ਸਤਿ ਸ਼੍ਰੀ ਅਕਾਲ ਜੀ, ਅ, ਮੈਂ ਸੋਨੀ ਢਿੱਲੋਂ ਤੇ ਤੁਸੀਂ ਜੁੜੇ ਹੋ BOL Punjabi Nu ਦੇ ਨਾਲ। ਅੱਜ ਅਸੀਂ ਆਸਟਰੇਲੀਆ ਦੇ ਸ਼ਹਿਰ ਮੈਲਬਨ ਦੇ ਵਿੱਚ ਬੈਠ ਕੇ ਅ, ਜਿਸ ਇਨਸਾਨ, ਜਿਸ ਸ਼ਖਸ, ਜਿਸ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਵਾਉਣੀ ਹੈ, ਗੱਲਾਂ ਬਾਤਾਂ ਕਰਨੀਆਂ ਨੇ, ਉਹ ਮਨੁੱਖਤਾ ਦਾ ਸਭ ਤੋਂ ਵੱਡਾ ਸੇਵਾਦਾਰ ਹੈ। ਮੇਰੀ ਮੁਰਾਦ ਬਾਈ ਗੁਰਪ੍ਰੀਤ ਸਿੰਘ ਹੁਣੀ ਮਿੰਟੂ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਗੁਰਪ੍ਰੀਤ ਬਾਈ, ਅ, ਮੈਨੂੰ ਲੱਗਦਾ ਪਹਿਲੀ ਵਾਰ ਜਦੋਂ ਮੈਂ ਤੁਹਾਨੂੰ ਅ, ਕਿਸੇ ਵੀਡੀਓ ਦੇ ਵਿੱਚ ਦੇਖਿਆ ਸੀ, ਅ, ਉਸ ਵੀਡੀਓ ਵੇਲੇ ਉਸ ਵੇਲੇ ਤੁਹਾਡੇ ਦਾੜ੍ਹੀ ਨਹੀਂ ਹੁੰਦੀ ਸੀ, ਸਿਰ ਤੇ ਅ, ਪੱਗ ਵੀ ਨਹੀਂ ਸੀ, ਅਮ, ਕਿਉਂਕਿ ਆਪਣੇ ਪਿੰਡ ਇੱਕ ਦੂਜੇ ਦੇ ਪਿੰਡਾਂ ਦੇ ਨੇੜੇ ਨੇ। ਤੇ ਮੈਨੂੰ ਯਾਦ ਹੈ ਕਿ ਤੁਸੀਂ ਅ, ਹਸਨਪੁਰ ਦੇ ਭਨੋੜਾਂ ਦੇ ਸ਼ਾਇਦ ਉਹ ਲਾਈਨ ਸੀ ਜਿੱਥੇ ਖੜ੍ਹ ਕੇ ਆਪਣੀ ਜ਼ਮੀਨ ਦੇ ਵਿੱਚ ਤੁਸੀਂ ਇੱਕ ਵੀਡੀਓ ਬਣਾਈ ਸੀ। ਉਸ ਵੀਡੀਓ ਦੇ ਵਿੱਚ ਅ, ਤੁਸੀਂ ਦੱਸਿਆ ਸੀਗਾ ਕਿ ਤੁਹਾਡਾ ਇਹ ਸੁਪਨਾ ਕਿ ਇਸ ਜਗ੍ਹਾ ਤੇ ਇੱਕ ਹਸਪੀਟਲ ਹੋਵੇ, ਇੱਕ ਸੁਸਾਇਟੀ ਹੋਵੇ, ਤੇ ਉਸ ਵਾਸਤੇ ਅ, ਜੇਕਰ ਮੈਂ ਕਰੈਕਟ ਹੋਵਾਂ, ਸਹੀ ਹੋਵਾਂ, ਤਾਂ ਤੁਹਾਨੂੰ ਤੁਹਾਡੇ ਭਰਾਵਾਂ ਨੇ ਆਪਣੀ ਜ਼ਮੀਨ ਵੀ ਫ੍ਰੀ ਦੇ ਵਿੱਚ ਦਿੱਤੀ ਸੀ। ਉਸ ਵੀਡੀਓ ਦੇ ਵਿੱਚ ਜਦੋਂ ਮੈਂ ਸੁਣਿਆ ਤਾਂ ਮੈਨੂੰ ਲੱਗਿਆ ਕਿ ਅ, ਇਹ ਇੱਕ ਨੌਜਵਾਨ, ਉੱਦਮੀ ਨੌਜਵਾਨ ਆ, ਪ੍ਰਮਾਤਮਾ ਅ, ਬਾਈ ਦਾ ਆਪ ਸਾਥ ਦੇਵੇ। ਤੇ ਮੈਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਆ ਅ, ਕਿ ਮੈਂ ਤੁਹਾਡੇ ਰੂਬਰੂ ਹੋ ਕੇ ਬੈਠਾ ਤੇ ਅੱਜ ਅਸੀਂ ਅ, ਉਸ ਵੀਡੀਓ ਤੋਂ ਲੈ ਕੇ ਅੱਜ ਤੱਕ ਦੀਆਂ ਜਿੰਨੀਆਂ ਵੀਡੀਓਜ਼ ਦੀ ਗੱਲ ਕਰ ਲਈਏ, ਅ, ਪ੍ਰਮਾਤਮਾ ਨੇ ਤੁਹਾਡਾ ਅ, ਆਪ ਤੁਹਾਨੂੰ ਅ, ਨਾਲ ਲੈ ਕੇ ਜਿਹੜੀ ਸੇਵਾ ਬਖਸ਼ੀ ਹੈ ਜੀ। ਬਾਈ, ਅ, ਦੋ ਹਜ਼ਾਰ ਅ, ਸ਼ਾਇਦ ਸੋਲਾਂ ਦੀ ਗੱਲ ਹੈ ਜੀ ਜਦੋਂ ਤੁਹਾਡਾ ਪਹਿਲਾ ਰੈਸਕਿਊ ਜਿਹੜਾ ਤੁਸੀਂ ਕੀਤਾ ਜੀ, ਉਸ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਪਹੁੰਚ ਗਏ ਆ ਜੀ। ਕੁੱਲ ਮਿਲਾ ਕੇ ਗੁਰਪ੍ਰੀਤ ਮਿੰਟੂ ਉਸ ਇਨਸਾਨ ਤੋਂ ਲੈ ਕੇ ਅੱਜ ਤੱਕ ਕਿਵੇਂ ਦੇਖਦਾ ਜੀ ਇਸ ਸਫ਼ਰ ਨੂੰ?
ਪਹਿਲਾਂ ਤਾਂ ਵੀਰ ਜੀ, ਇਹ ਤੁਹਾਡੀ ਗੱਲ ਬਿਲਕੁਲ ਸਹੀ ਆ ਵੀ ਅਸੀਂ ਕਰ ਨਹੀਂ ਰਹੇ, ਇਹ ਹੋ ਰਿਹਾ ਸਭ ਕੁਝ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ, ਕਿਉਂਕਿ ਇਸ ਤਰ੍ਹਾਂ ਦੇ ਕਾਰਜ ਇਨਸਾਨ ਨਹੀਂ ਕਰ ਸਕਦਾ। ਇੱਕ ਬੰਦਾ ਸੜਕ ਦੇ ਉੱਤੇ ਪਿਆ, ਉਹਦੇ ਕੀੜੇ ਪਏ ਆ, ਉਹ ਰੁਲ ਰਿਹਾ, ਉਹ ਮੈਂਟਲੀ ਅਪਸੈਟ ਆ, ਘਰੇ ਸੰਗਲ ਨਾਲ ਬੰਨਿਆ ਹੋਇਆ ਜਾਂ ਕਿਸੇ ਨੇ ਉਹਨੂੰ ਸਲੇਵ ਬਣਾ ਕੇ ਰੱਖਿਆ, ਉਹ ਤੋਂ ਕੰਮ ਕਰਾ ਰਿਹਾ, ਤਾਂ ਉਹਨੂੰ ਅਸੀਂ ਜਾ ਕੇ ਆਪਣੇ ਘਰੇ ਲੈ ਆਈਏ ਤੇ ਆਪਣੇ ਘਰੇ ਲਿਆ ਕੇ ਰੱਖ ਕੇ ਉਹਦਾ ਟ੍ਰੀਟਮੈਂਟ ਕਰਾਈਏ, ਪੋਸੀਬਲ ਹੀ ਨਹੀਂ ਹੈਗਾ ਅੱਜ ਦੇ ਸਮੇਂ ਦੇ ਵਿੱਚ।
ਹੂੰ ਹੂੰ
ਪਰ ਇਹ ਵਾਹਿਗੁਰੂ ਜੀ ਦੀ ਕਿਰਪਾ, ਉਹਨਾਂ ਨੇ ਸਾਨੂੰ ਘਰ ਵੀ ਬਣਾ ਕੇ ਦਿੱਤਾ, ਸਾਡੇ ਨਾਲ ਉਹਨਾਂ ਨੇ ਸ- ਹਮੇਸ਼ਾ ਮਿਹਰ ਭਰਿਆ ਹੱਥ ਰੱਖਿਆ। ਜਦੋਂ ਅਸੀਂ ਕਿਸੇ ਦੇ ਘਰੋਂ ਕਿਸੇ ਨੂੰ ਛਡਾਉਣ ਜਾਈਦਾ, ਪਰਿਵਾਰ ਹਾਲਾਂਕਿ ਉਹ ਪੂਰਾ ਸਾਡੇ ਨਾਲ ਅਗਰੈਸਿਵ ਵੀ ਹੁੰਦਾ, ਪੇਸ਼ੈਂਟ ਵੀ ਕਈ ਵਾਰੀ ਮੈਂਟਲੀ ਹੁੰਦੇ ਆ, ਸਾਨੂੰ ਮਾਰਨ ਪੈਂਦੇ ਆ, ਪਰ ਹਮੇਸ਼ਾ ਵਾਹਿਗੁਰੂ ਦੀ ਕਿਰਪਾ ਹੁੰਦੀ ਆ।
ਹੂੰ ਹੂੰ
ਤੇ ਅੱਜ ਸਾਡੇ ਪਰਿਵਾਰ ਦੇ ਵਿੱਚ ਸਾਢੇ ਅੱਠ ਸੌ ਤੋਂ ਪਲੱਸ ਅਸੀਂ ਮੈਂਬਰ ਉੱਥੇ ਰਹਿੰਦੇ ਆ, ਕਰੀਬ ਇੱਕ ਹਜ਼ਾਰ ਮੈਂਬਰ ਨੇ ਜਿਹੜੇ ਸਾਰੇ ਸੇਵਾਦਾਰ ਪਾ ਕੇ ਇੱਕ ਛੱਤ ਹੇਠ ਅਸੀਂ ਰਹਿੰਦੇ ਆ।
ਹੂੰ ਹੂੰ
ਘਰ ਦੇ ਵਿੱਚ ਇੱਕ ਮੈਂਟਲੀ ਅਪਸੈਟ ਮੈਂਬਰ ਹੋਵੇ ਤਾਂ ਸਾਰੇ ਪਰਿਵਾਰ ਨੂੰ ਸੂਲੀ ਤੇ ਚਾੜਿਆ ਹੁੰਦਾ, ਉਹ ਸਾਰੇ ਜਾਂ ਉਹਨੂੰ ਬੰਨ੍ਹ ਕੇ ਰੱਖਦੇ ਆ ਜਾਂ ਉਹਨੂੰ ਘਰੋਂ ਕੱਢ ਦਿੰਦੇ ਆ, ਸੜਕਾਂ ਤੇ ਤੁਰਿਆ ਫਿਰਦਾ।
ਜੀ ਹੂੰ
ਤੇ ਸਾਡੇ ਪਰਿਵਾਰ ਦੇ ਵਿੱਚ ਸੱਤ ਸੌ ਦੇ ਕਰੀਬ ਮੈਂਬਰ ਨੇ ਜਿਹੜੇ ਮੈਂਟਲੀ ਡਿਸੇਬਲ ਨੇ, ਜਿਨ੍ਹਾਂ ਦੀਆਂ ਦਿਮਾਗ ਦੀਆਂ ਬਿਮਾਰੀਆਂ ਚੱਲਦੀਆਂ।
ਹੂੰ ਹੂੰ
ਸਾਡੇ ਕੋਲੇ ਕਰੀਬ ਛੇ ਮੈਂਬਰ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੇ ਆਪਣੇ ਘਰੇ ਮਰਡਰ ਕੀਤੇ ਹੋਏ, ਕਿਸੇ ਨੇ ਆਪਣਾ ਬਾਪ ਮਾਰਿਆ, ਕਿਸੇ ਨੇ ਮਦਰ ਨੂੰ ਮਾਰਿਆ ਹੋਇਆ। ਅੱਜ ਉਹ ਸਾਡੇ ਕੋਲੇ ਸੇਵਾ ਕਰਾਉਂਦੇ ਆ ਬਿਲਕੁਲ ਸਹੀ।
ਜੀ
ਇਹ ਉਹਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ।
ਜੀ
ਅਸੀਂ ਇਹਦਾ ਇੱਕ ਨਿੱਕਾ ਜਿਹਾ ਹਿੱਸਾ ਵਾਂ, ਅਸੀਂ ਭਾਗਾਂ ਵਾਲੇ ਆ, ਗੁਰੂ ਸਾਹਿਬ ਨੇ ਸਾਨੂੰ ਚੁਣਿਆ, ਸਾਨੂੰ ਇਸ ਸੇਵਾ ਦਾ ਹਿੱਸਾ ਦਿੱਤਾ ਜੀ।
ਹੂੰ ਹੂੰ ਕਿਉਂਕਿ ਬਈ ਅਹ, ਜਿਵੇਂ ਤੁਸੀਂ ਆਪ ਦੱਸਿਆ ਕਿ ਬਹੁਤ ਸਾਰੇ ਪੇਸ਼ੈਂਟ ਨੇ ਤੇ ਬਹੁਤ ਸਾਰੇ ਪੇਸ਼ੈਂਟ ਨੇ ਜਿਹੜੇ ਆ ਕੇ ਠੀਕ ਹੋ ਕੇ ਆਪੋ ਆਪਣੇ ਘਰਾਂ ਦੇ ਵਿੱਚ ਵਾਪਸ ਵੀ ਚਲੇ ਜਾਂਦੇ ਨੇ।
ਅ, ਉਹ ਖੁਸ਼ੀ ਦਾ ਅਹਿਸਾਸ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਨਹੀਂ, ਜਦੋਂ ਅ, ਮਤਲਬ ਅ, ਅ, ਮੈਂ ਨਾ ਅ, ਅੱਗੇ ਕਿਸੇ ਨਾਲ ਮੇਰੀ ਗੱਲ ਹੋ ਰਹੀ ਸੀ, ਕਿਉਂਕਿ ਅ, ਅ, ਇਹ ਜ਼ਮਾਨਾ ਜੀ ਅ, ਉਹ ਕਹਿੰਦੇ ਵੀ ਅ, ਤਲਵਾਰ ਨੂੰ ਇੱਕ ਧਾਰ ਹੁੰਦੀ ਆ ਤੇ ਅ, ਸੰਸਾਰ ਨੂੰ ਦੋਨੇ ਪਾਸੇ ਧਾਰ। ਉਹ ਤੁਹਾਡੀਆਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਅਸੀਂ ਸੁਣਦੇ ਰਹਿੰਦੇ ਆ, ਪਰ ਮੇਰੀ ਇੱਕ ਗੱਲ ਹੋ ਰਹੀ ਸੀ, ਉਹ ਕਹਿੰਦੇ ਵੀ ਐਂ ਕਰਕੇ ਵੀ ਇਹ ਅ, ਅ, ਇੱਕ ਢਕਵੰਜ ਰਚਿਆ ਹੋਇਆ ਫਲਾਨਾ। ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਯਾਰ ਵੀ ਮੈਂ ਇਸ ਦੁਨੀਆ ਦੇ ਵਿੱਚ ਚੈਲੰਜ ਕਰਦਾ, ਜੇਕਰ ਕੋਈ ਵੀ ਬੰਦਾ ਜਿੰਨੀ ਕੁ ਬਾਈ ਗੁਰਪ੍ਰੀਤ ਹੁਣੀ ਕੰਮ ਕਰ ਰਹੇ ਨੇ, ਸੇਵਾ ਕਰ ਰਹੇ ਨੇ ਨਾ, ਉਸ ਤਰੀਕੇ ਵਾਲਾ ਕੰਮ ਕਰ ਲੈਣ ਤੇ ਉਹ ਉਹਦੇ ਵਿੱਚੋਂ ਜੋ ਕੁਝ ਖੱਟਣਾ ਚਾਹੁੰਦੇ ਹੋਣ, ਜੇ ਗੁਰਪ੍ਰੀਤ ਬਾਈ ਉਹ ਚੋਂ ਦੋ ਚਾਰ ਪਰਸੈਂਟ ਮੈਨੂੰ ਨਹੀਂ ਲੱਗਦਾ ਕਿ ਲੈ ਕੇ ਜਾਂਦੇ ਹੋਣਗੇ ਆਪਦੇ ਘਰੇ ਵੀ। ਮੈਂ ਕਿਹਾ ਵੀ ਉਹ ਅਗਲਾ ਸੌ ਦਾ ਸੌ ਲੈ ਜੇ, ਪਰ ਬਾਈ ਗੁਰਪ੍ਰੀਤ ਵਾਲਾ ਕੰਮ ਕਰ ਲਵੇ। ਜਿਸ ਤਰੀਕੇ ਦੇ ਨਾਲ ਅਸੀਂ ਉਹ ਹਾਲਾਤ ਦੇਖਦੇ ਹਾਂ ਹੁਣ, ਉਹ ਕੀੜੇ ਪਏ ਵਾਲੀਆਂ ਹਾਲਾਤਾਂ ਬਹੁਤ ਸਾਰੇ ਇਹੋ ਜਿਹੇ, ਜਿਵੇਂ ਤੁਸੀਂ ਆਪ ਬਿਆਨ ਕੀਤਾ ਵੀ ਜਦੋਂ ਪਰ ਉਹ ਠੀਕ ਹੋ ਕੇ ਚਲੇ ਜਾਂਦੇ ਨੇ, ਤੁਸੀਂ ਆਪ ਉਹਨਾਂ ਦੇ ਘਰ ਦੇ ਲੈਣ ਆਉਂਦੇ ਨੇ, ਉਹ ਖੁਸ਼ੀ ਕਿਵੇਂ ਹੁੰਦੀ ਹੈ ਜੀ?
ਵੀਰ ਜੀ, ਉਹ ਅਹਿਸਾਸ ਤਾਂ ਮਤਲਬ ਉਸ ਅਹਿਸਾਸ ਦਾ ਹਿੱਸਾ ਹੋਣਾ ਹੀ ਆਪਣੇ ਲਈ, ਆਪਣੇ ਆਪ ਲਈ ਬਹੁਤ ਵੱਡੀ ਗੱਲ ਆ।
ਜੀ।
ਜਦੋਂ ਪਰਿਵਾਰ ਦੇ ਵਿੱਚ ਦਸ ਸਾਲਾਂ ਦੇ ਵਿੱਚ ਪੰਜ ਹਜ਼ਾਰ ਤੋਂ ਵੱਧ ਮੈਂਬਰ ਆਪੋ ਆਪਣੇ ਘਰਾਂ 'ਚ ਚਲੇ ਗਏ, ਜਾਂ ਉਹ ਮੈਂਟਲੀ ਸੀ ਆਪਣੇ ਨੇ ਐਕਸੈਪਟ ਕਰ ਲਏ, ਜਾਂ ਮੈਂਟਲੀ ਸੀ ਘਰੋਂ ਗੁੰਮੇ ਹੋਏ ਸੀ। ਪਟਿਆਲੇ ਦਾ ਮੈਂਬਰ ਕੋਈ ਦਰਬਾਰ ਸਾਹਿਬ ਜਾ ਕੇ ਬੈਠ ਗਿਆ, ਦਸ ਸਾਲਾਂ ਤੋਂ ਉੱਥੇ ਪ੍ਰਸ਼ਾਦਾ ਛਕੀ ਜਾਂਦਾ ਸੀ, ਸਾਨੂੰ ਕਿਸੇ ਨੇ ਕਾਲ ਕੀਤੀ, ਅਸੀਂ ਲੈ ਆਏ, ਵੀਡੀਓ ਪਾਈ, ਉਹਦਾ ਘਰ ਲੱਭ ਗਿਆ। ਤਾਂ ਮੰਨ ਲਓ ਪੰਜ ਹਜ਼ਾਰ ਤੋਂ ਵੱਧ ਇਹ ਮੈਂਬਰ ਆਪੋ ਆਪਣੇ ਘਰਾਂ ਚਲੇ ਗਏ, ਤੇ ਉਸ ਟਾਈਮ ਜਦੋਂ ਉਹਦੀ ਮਾਂ ਜਾਂ ਉਹਦਾ ਬਾਪ ਜਾਂ ਉਹਦੀ ਭੈਣ ਕੋਈ ਆ ਕੇ ਮਿਲਦੇ ਆ, ਤੇ ਮਤਲਬ ਉਸ ਚੀਜ਼ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਜਾਂ ਜਿਹੜੇ ਵੀਰ ਜਾਂ ਬਜ਼ੁਰਗਾਂ ਦੇ ਜਾਂ ਸਾਡੀਆਂ ਮਾਵਾਂ ਦੇ, ਭੈਣਾਂ ਦੇ ਜ਼ਖਮ ਹੁੰਦੇ ਆ, ਲੱਤਾਂ ਗਲੀਆਂ, ਪੈਰ ਗਲੇ ਆ, ਕੀੜੇ ਪਏ ਆ ਕਿਸੇ ਦੇ ਢਿੱਡ 'ਚ, ਕਿਸੇ ਦੇ ਪੈਰ 'ਚ, ਕਿਸੇ ਦੇ ਹੱਥ ਤੇ, ਕਿਸੇ ਦੇ ਮੂੰਹ ਦੇ, ਉਹਦੀ ਉਹਨੂੰ ਤੜਫਦਿਆਂ ਹੋਇਆਂ ਦੇਖਦੇ ਆ, ਉਹਨੂੰ ਕੀੜੇ ਆਪਦੇ ਹੱਥਾਂ ਨਾਲ ਕੱਢ ਕੱਢ ਕੇ ਸੁੱਟਦਿਆਂ ਦੇਖਦੇ ਆ, ਤੇ ਜਦੋਂ ਉਹ ਜ਼ਖਮ ਸਾਫ਼ ਕਰੀਦੇ ਆ ਤੇ ਉਹਨਾਂ ਨੂੰ ਜਦੋਂ ਸਕੂਨ ਦੀ ਨੀਂਦ ਸੁੱਤਿਆਂ ਦੇਖਦੇ ਆ, ਤੇ ਉਹਨਾਂ ਨੂੰ ਠੀਕ ਹੋ ਕੇ ਦੁਬਾਰਾ ਸਾਡੇ ਨਾਲ, ਜਿਵੇਂ ਕਿ ਸਾਡੇ ਕੋਈ ਉਦਾਹਰਨ ਵਜੋਂ ਬਾਪੂ ਨਿਸ਼ਾਨ ਸਿੰਘ ਜੀ ਨੇ, ਉਹਨਾਂ ਦੇ ਸਿਰ 'ਚ ਕੀੜੇ ਪਏ ਸੀ, ਅਸੀਂ ਉਹਨਾਂ ਨੂੰ ਦਰਬਾਰ ਸਾਹਿਬ ਦੇ ਪ੍ਰਕਰਮਾਂ ਦੇ ਵਿੱਚੋਂ ਲੈ ਕੇ ਆਏ ਸੀ, ਤੇ ਅੱਜ ਉਹ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਅੰਦਰ ਗ੍ਰੰਥੀ ਸਿੰਘ ਨੇ, ਅੱਠ ਸਾਲਾਂ ਤੋਂ ਉਹ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਨੇ। ਤੇ ਉਹਨਾਂ ਨੂੰ ਅਹਿਸਾਸ ਆ ਆਪਣੀ ਤਕਲੀਫ ਦਾ। ਜਦੋਂ ਕੋਈ ਹੋਰ ਮਰੀਜ਼ ਆਉਂਦਾ ਕੀੜਿਆਂ ਵਾਲਾ, ਉਹ ਆਪਣੇ ਢਿੱਡੋਂ ਆਪਣੇ ਦਿਲੋਂ ਅਰਦਾਸ ਕਰਦੇ ਆ ਵੀ ਸੱਚੇ ਪਾਤਸ਼ਾਹ ਨੂੰ ਠੀਕ ਕਰਿਓ, ਵੀ ਇਹਦੀ ਤਕਲੀਫ ਮੈਂ ਜਾਣਦਾ ਕਿਉਂਕਿ ਮੇਰੇ ਖੁਦ ਸਿਰ ਦੇ ਵਿੱਚ ਕੀੜੇ ਸੀ। ਸਾਡੇ ਕੋਲੇ ਇੱਕ ਵੀਰ ਆ ਜਿਹੜਾ ਹੇਅਰ ਕਟਿੰਗ ਦਾ ਕੰਮ ਕਰਦਾ ਸੀ, ਉਹਦੇ ਸਿਰ 'ਚ ਕੀੜੇ ਪਏ ਹੋਏ ਸੀ। ਜਦੋਂ ਅਸੀਂ ਕੋਈ ਪੇਸ਼ੈਂਟ ਲੈ ਕੇ ਆਉਣਾ ਤਾਂ ਉਹਨੇ ਉਹਨਾਂ ਦੇ ਵਾਲ ਕੱਟਣੇ, ਕੱਲਾ ਕੱਲਾ ਵਾਲ ਹੌਲੀ ਹੌਲੀ, ਕਿਉਂਕਿ ਉਹਨੂੰ ਉਹ ਤਕਲੀਫ ਪਤਾ ਸੀ, ਕਿਉਂਕਿ ਉਹਦੇ ਖੁਦ ਦੇ ਵੀ ਆਪਣੇ ਕੀੜੇ ਪਏ ਹੋਏ ਸੀ। ਤੇ ਇਸ ਤਰ੍ਹਾਂ ਦੇ ਸੇਵਾਦਾਰ ਨੇ ਸਾਡੇ ਨਾਲ ਜਿਹੜੇ ਸੇਵਾਵਾਂ ਨਿਭਾ ਰਹੇ ਨੇ। ਤੇ ਫਿਰ ਜਦੋਂ ਉਹ ਰੱਬ ਵਰਗੇ ਲੋਕ ਸੇਵਾ ਕਰਦੇ ਹੋਣ ਤਾਂ ਰੱਬ ਤਾਂ ਫਿਰ ਆਪ ਹੀ ਸੇਵਾ ਕਰ ਰਿਹਾ ਨਾ। ਇੱਕ ਬੰਦਾ ਦਸ ਸਾਲਾਂ ਤੋਂ ਸੜਕਾਂ ਤੇ ਰਹਿ ਰਿਹਾ, ਕਦੇ ਜ਼ਿੰਦਗੀ 'ਚ ਉਹਨੇ ਕਿਸੇ ਦਾ ਮਾੜਾ ਨਹੀਂ ਕੀਤਾ, ਕਦੇ ਉਹਨੇ ਧੋਖਾ ਨਹੀਂ ਕੀਤਾ, ਆਪਦੀ ਜ਼ਿੰਦਗੀ ਵੀ ਖਰਾਬ ਕਰ ਲਈ। ਅੱਜ ਉਹ ਬੰਦਾ ਸੇਵਾ ਕਰ ਰਿਹਾ, ਅੱਜ ਉਹ ਬੰਦਾ ਦੂਸਰੇ ਦੇ ਦੁੱਖ ਨੂੰ ਘਟਾ ਰਿਹਾ। ਤਾਂ ਇਹ ਸਾਰਾ ਕੁਝ ਈਕੋਸਿਸਟਮ ਇਦਾਂ ਦਾ ਅਕਾਲ ਪੁਰਖ ਵਾਹਿਗੁਰੂ ਨੇ ਰਚਿਆ, ਉੱਥੇ ਆਪਣੇ ਆਪ ਹੀ ਸਾਰਾ ਕੁਝ ਹੋਈ ਜਾਂਦਾ। ਸੱਤਰ ਪਰਸੈਂਟ ਸੇਵਾ ਸਾਡੇ ਪਰਿਵਾਰ ਦੇ ਵਿੱਚ ਉਹ ਮਰੀਜ਼ ਕਰਦੇ ਨੇ ਜਿਹੜੇ ਠੀਕ ਹੋ ਗਏ ਨੇ।
ਜਿਨ੍ਹਾਂ ਨੇ ਆਪਣੀ ਜ਼ਿੰਦਗੀ 'ਚ ਬਹੁਤ ਸਾਰਾ ਦੁੱਖ ਤਕਲੀਫ ਝੱਲੀ ਆ।
ਹੂੰ।
ਤੇ ਅਸੀਂ ਤਾਂ ਇੱਕ ਮਤਲਬ ਇੱਕ ਹਿੱਸਾ ਵਾ ਛੋਟਾ ਜਿਹਾ, ਬਾਕੀ ਚੀਜ਼ਾਂ ਤਾਂ ਵਾਹਿਗੁਰੂ ਨੇ ਤੁਹਾਡੇ ਵਰਗੇ ਭੈਣ ਭਰਾ ਬਹੁਤ ਨੇ ਜਿਹੜੇ ਕੋਈ ਰਾਸ਼ਨ ਦੇ ਕੇ ਜਾਂਦਾ, ਕੋਈ ਕੱਪੜੇ, ਕੋਈ ਦਵਾਈਆਂ, ਕੋਈ ਬਿਲਡਿੰਗ ਦੇ ਮਟੀਰੀਅਲ।
ਹੂੰ।
ਇੱਕ ਢਾਬੇ ਤੋਂ ਸ਼ੁਰੂ ਹੋਈ ਸੇਵਾ, ਟੈਂਟ ਲਾ ਕੇ ਤੰਬੂ ਲਾ ਕੇ ਸ਼ੁਰੂ ਕੀਤੀ ਹੋਈ ਸੇਵਾ, ਅੱਜ ਉੱਥੇ ਛੇ ਮੰਜ਼ਲੀ ਵੱਡੀ ਬਿਲਡਿੰਗ ਬਣ ਗਈ, ਇੱਕ ਛੋਟਾ ਜਿਹਾ ਹਸਪੀਟਲ ਆ ਸਾਡੇ ਕੋਲੇ। ਪਰ ਹਾਲਾਂਕਿ ਜ਼ਰੂਰਤਾਂ ਬਹੁਤ ਵੱਡੀਆਂ ਨੇ। ਅੱਜ ਸਾਨੂੰ ਬੀਬੀਆਂ ਤੇ ਭੈਣਾਂ ਨੂੰ ਇੱਕੋ ਬਿਲਡਿੰਗ ਦੇ ਵਿੱਚ ਰੱਖਣਾ ਪੈ ਰਿਹਾ, ਉੱਥੇ ਹੀ ਬਾਪੂ ਰਹਿੰਦੇ, ਉੱਥੇ ਹੀ ਬੀਬੀਆਂ ਤੇ ਭੈਣਾਂ, ਕਾਫੀ ਸਮੱਸਿਆਵਾਂ ਆਉਂਦੀਆਂ। ਪਰ ਸਾਡੀ ਇਹ ਕਿਤੇ ਨਾ ਕਿਤੇ ਪਿਛਲੇ ਦਸਾਂ ਸਾਲਾਂ 'ਚ ਜਿਹੜੀ ਸਾਡੀ ਸੋਚ ਬਦਲੀ ਆ, ਸਾਨੂੰ ਇੰਝ ਜਾਪਦਾ ਵੀ ਇਸ ਤਰ੍ਹਾਂ ਦੇ ਹਾਲਾਤ ਨਹੀਂ ਬਣਨੇ ਚਾਹੀਦੇ, ਇਸ ਤਰ੍ਹਾਂ ਦੀ ਤਕਲੀਫ ਕਿਸੇ ਨੂੰ ਨਾ ਹੋਵੇ, ਕਿਉਂਕਿ ਹਰ ਰੋਜ਼ ਅਸੀਂ ਇੱਕੋ ਹੀ ਕੰਮ ਕਰਦੇ ਹਾਂ ਪਿਛਲੇ ਦਸ ਸਾਲਾਂ ਤੋਂ, ਸਵਾਸ ਸਵਾਸ ਸੇਵਾ ਦੇ ਲੇਖੇ ਲੱਗਿਆ ਵੀਰੇ।
ਹੂੰ। ਹੂੰ। ਹੂੰ।
ਸੋਨੀ ਵੀਰੇ, ਦੁੱਖ ਉਦੋਂ ਹੁੰਦਾ ਜਦੋਂ ਕਹਿੰਦੇ ਕਹਾਉਂਦੇ ਪਿੰਡ ਦੇ ਵਿੱਚੋਂ ਕਿਸੇ ਬਜ਼ੁਰਗ ਨੂੰ ਲੈ ਕੇ ਆਉਂਦੇ ਆ ਤੇ ਪਿੰਡ ਦੀ ਪੰਚਾਇਤ ਵੀ ਜਾਂ ਪਿੰਡ ਦੇ ਪਤਵੰਤੇ ਵੀ ਕਹਿ ਦਿੰਦੇ ਬਾਈ ਇਹਨੂੰ ਲੈ ਜਾਓ, ਅਸੀਂ ਸਾਂਭ ਨਹੀਂ ਸਕਦੇ।
ਹੂੰ।
ਉਹਨਾਂ ਦੇ ਆਪਣੇ ਵੀ ਉੱਥੇ ਖੜੇ ਹੁੰਦੇ ਆ, ਪਰ ਉਹ ਕਹਿ ਰਹੇ ਹੁੰਦੇ ਬਾਪੂ ਇਹ ਲਵਾਰਸ ਹੈ, ਇਹਦਾ ਕੋਈ ਨਹੀਂ ਹੈਗਾ।
ਹੂੰ।
ਤੇ ਦਬੀ ਆਵਾਜ਼ 'ਚ ਕੋਈ ਕੰਨ ਦੇ ਪਿੱਛੇ ਹੌਲੀ ਕਿਤੇ ਕੇ ਦੱਸਦਾ ਬਾਈ ਆ ਭਤੀਜਾ ਵੀ ਖੜਾ ਇਹਦਾ ਸਾਹਮਣੇ, ਆ ਇਹਦੇ ਭਰਾ ਦੀ ਕੋਠੀ ਆ ਸਾਹਮਣੇ, ਤੇ ਮਤਲਬ ਪਰ ਉਹਨੂੰ ਲਵਾਰਸ ਕਿਹਾ ਜਾਂਦਾ।
ਹੂੰ। ਹੂੰ।
ਤਾਂ ਇਹ ਸਾਰੀਆਂ ਚੀਜ਼ਾਂ ਦੇਖਦੇ ਆ, ਬਹੁਤ ਸਾਰੀਆਂ ਮਾਵਾਂ ਸਾਡੇ ਕੋਲੇ ਬਜ਼ੁਰਗ ਜਿਨ੍ਹਾਂ ਦੇ ਧੀਆਂ ਪੁੱਤ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਚੁੱਲ੍ਹੇ 'ਚ ਫੂਕਾ ਮਾਰ ਮਾਰ ਕੇ ਆਪਣੇ ਬੱਚੇ ਪੁੱਤ ਪਾਲੇ, ਧੀਆਂ ਪਾਲੀਆਂ, ਅੱਜ ਉਹਨਾਂ ਦਾ ਕੋਈ ਸੁਭਾਅ ਦੇ ਵਿੱਚ ਥੋੜ੍ਹਾ ਤਬਦੀਲੀ ਆ ਗਈ ਜਾਂ ਉਹ ਲੜਨ ਲੱਗ ਗਈਆਂ ਜਾਂ ਗੁੱਸਾ ਕਰਨ ਲੱਗ ਗਏ ਤਾਂ ਉਹਨਾਂ ਨੂੰ ਘਰੋਂ ਕੱਢ ਦੇਣਾ, ਤਾਂ ਉਹਨਾਂ ਦਾ ਬੁਢਾਪਾ ਰੋਲ ਦੇਣਾ।
ਹੂੰ।
ਤਾਂ ਉਹਨਾਂ ਮਾਵਾਂ ਨੂੰ ਜਦੋਂ ਲੈ ਕੇ ਆਉਂਦੇ ਆ, ਪਤਾ ਲੱਗਦਾ ਵੀ ਉਹਦਾ ਪੁੱਤ ਅਫਸਰ ਲੱਗਿਆ ਹੋਇਆ, ਜਾਂ ਪਤਾ ਲੱਗਦਾ ਉਹਦਾ ਪੁੱਤ ਖੇਤੀਬਾੜੀ ਕਰਦਾ, ਚੰਗੀ ਜ਼ਮੀਨ ਜਾਇਦਾਦ ਵਾਲਾ, ਤੇ ਉਹਨਾਂ ਨਾਲ ਜਦੋਂ ਅਪਰੋਚ ਕਰੀਦੀ ਆ, ਉਹ ਕਹਿੰਦੇ ਸਾਡੀ ਇਹ ਕੁਛ ਲੱਗਦੀ ਨਹੀਂ।
ਹੂੰ।
ਤਾਂ ਇਹ ਸਾਰਾ ਕੁਝ ਸੁਣ ਕੇ ਬੜਾ ਦੁੱਖ ਲੱਗਦਾ ਵੀ ਅੱਜ ਸਾਡੇ ਸਮਾਜ ਦੀ, ਸਾਡੀ ਸੁਸਾਇਟੀ ਦੀ ਸੋਚ ਕਿੱਧਰ ਨੂੰ ਜਾ ਰਹੀ ਹੈ।
ਹੂੰ।
ਬਾਬੇ ਨਾਨਕ ਦੀ ਬਖਸ਼ੀ ਹੋਈ ਏ ਸਾਡੀ ਸਿੱਖ ਕੌਮ ਨੂੰ ਧਰਤੀ, ਜਿੱਥੇ ਪੰਜਾਬ ਦੇ ਵਿੱਚ ਕਿਰਤ ਕਰੋ ਨਾਮ ਜਪੋ ਵੰਡ ਛਕੋ ਦੀ ਗੱਲ ਕਰਦੇ ਸੀ ਅਸੀਂ, ਜਿੱਥੇ ਆਪਦੇ ਮੂੰਹ 'ਚ ਰੋਟੀ ਪਾਉਣ ਤੋਂ ਪਹਿਲਾਂ ਦੂਸਰੇ ਦਾ ਢਿੱਡ ਭਰਨ ਬਾਰੇ ਸੋਚਦੇ ਸੀ ਅਸੀਂ, ਉੱਥੇ ਅਸੀਂ ਅੱਜ ਆਪਦਿਆਂ ਤੋਂ ਮੁਨਕਰ ਹੋਈ ਜਾਂਦੇ ਹਾਂ।
ਹੂੰ।
ਤਾਂ ਇਹ ਸਾਰਾ ਕੁਝ ਦੇਖਦੇ ਹਾਂ, ਕਿਤੇ ਨਾ ਕਿਤੇ ਚੰਗਾ ਤਾਂ ਬਹੁਤ ਲੱਗਦਾ ਸਕੂਨ, ਪਰ ਦੁੱਖ ਵੀ ਬਹੁਤ ਲੱਗਦਾ ਵੀ, ਬਹੁਤ ਮਹਿਸੂਸ ਹੁੰਦਾ।
ਹੂੰ।
ਅਸੀਂ ਅਰਦਾਸ ਕਰਦੇ ਹਾਂ ਹਮੇਸ਼ਾ ਵੀ ਸਾਡਾ ਸੁਪਨਿਆਂ ਦਾ ਘਰ ਮਨੁੱਖਤਾ ਦੀ ਸੇਵਾ ਪਰਿਵਾਰ ਦਾ ਇਹ ਘਰ ਬੰਦ ਹੋ ਜਾਵੇ, ਇਹਦੀ ਲੋੜ ਨਾ ਪਵੇ।
ਹੂੰ।
ਇਹਨਾਂ ਬਿਲਡਿੰਗਾਂ ਦੇ ਵਿੱਚ ਕੋਈ ਐਜੂਕੇਸ਼ਨ ਸੈਂਟਰ ਖੁੱਲ੍ਹ ਜਾਏ ਜਿੱਥੇ ਬੱਚਿਆਂ ਨੂੰ ਉੱਚ ਵਿੱਦਿਆ ਮਿਲੇ, ਫ੍ਰੀ ਦੇ ਵਿੱਚ ਅਸੀਂ ਐਜੂਕੇਟ ਕਰ ਸਕੀਏ। ਕੋਈ ਹਸਪੀਟਲ ਜਾਂ ਕੋਈ ਡਾਇਗਨੋਸ ਸੈਂਟਰ ਬਣ ਜਾਵੇ ਜਿੱਥੇ ਲੋਕਾਂ ਦੇ ਫ੍ਰੀ ਟੈਸਟ ਹੋਣ, ਬਿਮਾਰੀਆਂ ਤੋਂ ਬਚ ਸਕਣ। ਪਰ ਉੱਥੇ ਸਾਡੀਆਂ ਮਾਵਾਂ ਨੂੰ, ਸਾਡੇ ਬਾਪੂ ਬਜ਼ੁਰਗਾਂ ਨੂੰ, ਸਾਡੇ ਬੱਚਿਆਂ ਨੂੰ, ਸਾਡੇ ਕੋਲੇ ਪੰਤਾਲੀ ਦੇ ਕਰੀਬ ਛੋਟੇ ਬੱਚੇ ਤੇ ਬੱਚੀਆਂ ਵਾ ਜਿਹੜੇ ਸਕੂਲੇ ਪੜ੍ਹਦੇ ਨੇ, ਉਹਨਾਂ ਦੇ ਮਾਂ-ਬਾਪ ਹੁੰਦਿਆਂ ਹੋਇਆਂ ਵੀ ਨਾ ਹੁੰਦਿਆਂ ਵਰਗੇ ਆ।
ਹੂੰ।
ਤੇ ਕਈ ਤਾਂ ਇਸ ਤਰ੍ਹਾਂ ਦੇ ਆ ਬੱਚੇ, ਮਾਂ-ਬਾਪ ਮੈਂਟਲੀ ਅਪਸੈਟ ਆ, ਮਾਂ ਬਾਪ ਦੀ ਮੌਤ ਹੋ ਗਈ ਆ, ਚਾਚੇ ਤਾਇਆਂ ਨੇ, ਆਪਣੇ ਮਾਮਿਆਂ ਮਾਸੀਆਂ ਨੇ ਉਹਨਾਂ ਤੋਂ ਖਹਿੜਾ ਛੁਡਾ ਲਿਆ।
ਜੇ ਕਿਸੇ ਦੇ ਬੱਚੇ ਉਹਦੇ ਜਿਨ੍ਹਾਂ ਦੇ ਮਾਂ-ਬਾਪ ਚਿੱਟਾ ਲਾਉਂਦੇ ਸੀ, ਅੱਜ ਉਹ ਆਪਣੇ ਨਸ਼ੇ ਦੀ ਦਲਦਲ 'ਚ ਇੰਨੇ ਡੂੰਘੇ ਚਲੇ ਗਏ, ਉਹਨਾਂ ਨੂੰ ਆਪਣੇ ਬੱਚਿਆਂ ਤੱਕ ਕੋਈ ਮਤਲਬ ਨਹੀਂ।
ਹੂੰ
ਪਰ ਇਕੱਲੇ ਮਾਂ-ਬਾਪ ਹੀ ਥੋੜ੍ਹੀ ਬੱਚਿਆਂ ਨੂੰ ਪਾਲਦੇ ਹੁੰਦੇ ਸੀ, ਮਾਮੇ, ਮਾਸੀਆਂ, ਚਾਚੇ, ਤਾਏ, ਕਿੱਡਾ ਵੱਡਾ ਸਾਡਾ।
ਹੂੰ ਹੂੰ
ਅੱਜ ਉਹ ਸਾਰੇ ਰਿਸ਼ਤੇ ਮੁਨਕਰ ਹੋ ਗਏ ਇਸ ਗੱਲਾਂ ਤੋਂ। ਜ਼ਿੰਮੇਵਾਰੀ ਇਨਸਾਨ ਇਨਸਾਨ ਦੀ ਚੱਕਣ ਤੋਂ ਮੁਨਕਰ ਹੋ ਰਿਹਾ।
ਭਈ ਅਹ, ਜਿਵੇਂ ਬਾਬਾ ਫਰੀਦ ਜੀ ਦਾ ਸ਼ਲੋਕ ਆ ਕਿ ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਵਾਏ ਜੱਗ, ਉੱਚੇ ਚੜ੍ਹ ਕੇ ਦੇਖਿਆ ਘਰ ਘਰ ਇਹੀ ਅੱਗ। ਅਹ, ਸਵਾਲ ਮੇਰਾ ਇਹ ਹੈ ਜੀ, ਅਹ, ਇਹ ਪ੍ਰੋਬਲਮ ਸਾਰੇ ਪਾਸੇ ਆ ਹਨਾ, ਤੇ ਅਸੀਂ ਸ਼ੁਕਰਗੁਜ਼ਾਰ ਆ ਕਿ ਪ੍ਰਮਾਤਮਾ ਨੇ ਤੁਹਾਡੇ ਵਰਗੇ ਇਨਸਾਨ ਨੂੰ ਭੇਜਿਆ ਕਿ ਅ, ਉਹ ਘੱਟੋ ਘੱਟ ਜਿਹੜੇ ਲੋੜਵੰਦ ਨੇ ਉਹਨਾਂ ਦੀ ਤੁਸੀਂ ਹੈਲਪ ਕਰ ਰਹੇ ਹੋ। ਅ, ਪਰ ਅ, ਜੇਕਰ ਮੈਂ ਅ, ਸਵਾਲ ਪੁੱਛਾਂ ਗੁਰਪ੍ਰੀਤ ਸਿੰਘ ਦਾ ਵਿਜ਼ਨ ਕੀ ਆ, ਕਿਉਂਕਿ ਇੰਨੇ ਲੋਕਾਂ ਨੂੰ ਤਾਂ ਅਕਮੋਡੇਟ ਕਰਨਾ ਬਹੁਤ ਔਖਾ ਜੀ, ਆਪਾਂ ਕਿੱਡਾ ਕੁ ਵੱਡਾ ਹਸਪੀਟਲ ਬਣਾ ਲਾਂਗੇ। ਅ, ਗੁਰਪ੍ਰੀਤ ਕੀ ਸੋਚਦਾ ਜਿਹੜਾ ਸਮਾਜ ਦੇ ਵਿੱਚ ਇਹ ਗਿਰਾਵਟ ਆਈ ਹੋਈ ਆ ਉਹਦੇ ਬਾਰੇ ਵਿਜ਼ਨ ਕੀ ਆ, ਕਿਉਂਕਿ ਤੁਹਾਡੇ ਜਾਣ ਤੋਂ ਬਾਅਦ ਵੀ ਇਹ ਪ੍ਰੋਬਲਮਾਂ ਇੱਥੇ ਰਹਿਣੀਆਂ ਨੇ, ਸੋਚ ਕੀ ਆ ਪਿੱਛੇ?
ਬਿਲਕੁਲ ਵੀਰ ਜੀ, ਦੇਖੋ ਅਸੀਂ ਤਾਂ ਇੰਨੀ ਔਕਾਤ ਨਹੀਂ ਸੀ ਰੱਖਦੇ, ਨਾ ਸਾਡੀ ਇੰਨੀ ਸੋਚ ਸੀ। ਅਸੀਂ ਤਾਂ ਕਲਯੁਗੀ ਪਾਪੀ ਚੋਰ ਉਚੱਕੇ ਸੀ। ਬਾਬੇ ਨੇ ਸਾਨੂੰ ਪਤਾ ਨਹੀਂ ਕਿਹੜੇ ਚੰਗੇ ਕਰਮਾਂ ਦਾ ਫਲ ਦਿੱਤਾ, ਇਹ ਸੇਵਾ ਤੇ ਲਾਇਆ। ਪਰ ਇਹ ਸੇਵਾ ਕਰਦਿਆਂ ਗੱਲ ਤੁਹਾਡੀ ਬਿਲਕੁਲ ਸੱਚ ਆ ਵੀ ਕਿੱਥੇ ਤੱਕ। ਅੱਜ ਸਾਡੇ ਕੋਲ ਇੱਕ ਹਜ਼ਾਰ ਦੇ ਕਰੀਬ ਅਸੀਂ ਮੈਂਬਰ ਆ।
ਹੂੰ
ਅੱਜ ਤੋਂ ਦਸ ਸਾਲ ਹਜ਼ਾਰ ਬਾਅਦ ਅਸੀਂ ਹੋ ਸਕਦਾ ਦਸ ਹਜ਼ਾਰ ਬੰਦੇ ਦੀ ਵੀ ਉੱਥੇ ਕਪੈਸਿਟੀ ਬਣਾ ਲਈਏ, ਲੋਕ ਸਾਨੂੰ ਡੋਨੇਟ ਕਰਨ ਤੇ ਅਸੀਂ ਬਿਲਡਿੰਗਾਂ ਬਣਾ ਲਈਏ, ਉੱਥੇ ਉਹਨਾਂ ਦੀ ਸੇਵਾ ਕਰੀਏ। ਪਰ ਕੀ ਦਸ ਹਜ਼ਾਰ ਬੰਦੇ ਨੂੰ ਰੱਖਣ ਤੋਂ ਬਾਅਦ ਵੀ ਸਾਡੇ ਸਮਾਜ ਦੇ ਵਿੱਚ ਫਿਰ ਉਸ ਤੋਂ ਬਾਅਦ ਲੋੜਵੰਦ ਖਤਮ ਹੋ ਜਾਣਗੇ?
ਹੂੰ ਬਿਲਕੁਲ।
ਉਹ ਤਾਂ ਹੋਰ ਵਧੀ ਜਾ ਰਹੇ ਆ। ਲੋਕ ਜਿਹੜੇ ਨਹੀਂ ਵੀ ਲੋੜਵੰਦ, ਉਹ ਵੀ ਲੋੜਵੰਦ ਬਣੀ ਜਾ ਰਹੇ ਨੇ। ਔਰ ਦੂਸਰੀ ਗੱਲ ਇਹ ਆ ਵੀ ਈਜੀ ਹੋ ਗਿਆ ਅੱਜ ਕੱਲ੍ਹ ਲੋਕਾਂ ਨੂੰ ਹਨਾ, ਵੀ ਚਲੋ ਕੋਈ ਬੰਦਾ ਮਾਂ ਪਿਓ ਜ਼ਿੰਮੇਵਾਰੀ ਨਹੀਂ ਚੱਕਦੇ ਜਾਂ ਬੱਚਾ ਨਹੀਂ ਜ਼ਿੰਮੇਵਾਰੀ ਚੱਕਦਾ ਮਾਂ ਪਿਓ ਦਾ, ਵੀਡੀਓ ਪਾ ਦਿਓ, ਆਪੇ ਕੋਈ ਨਾ ਕੋਈ ਆ ਕੇ ਫੇਸਬੁੱਕ ਤੇ ਵੀਡੀਓ ਪਾ ਦਿੰਦਾ। ਨਹੀਂ ਤਾਂ ਸਾਡੇ ਵਰਗਿਆਂ ਤੇ ਪ੍ਰੈਸ਼ਰ ਪੈ ਜਾਂਦਾ ਵੀ ਲੈ ਕੇ ਜਾਓ, ਜੇ ਨਹੀਂ ਲੈ ਕੇ ਜਾਂਦੇ ਤਾਂ ਕੋਈ ਹੋਰ ਵੀਡੀਓ ਪਾ ਦਿੰਦਾ, ਤੇ ਐਨ ਆਰ I ਭੈਣ ਭਰਾ ਪੈਸੇ ਭੇਜ ਦਿੰਦੇ, ਉਹਦਾ ਇਲਾਜ ਹੋ ਜਾਂਦਾ ਤੇ ਲੱਖਾਂ ਰੁਪਈਆ ਵਾਧੂ ਵੀ ਚਲੇ ਜਾਂਦਾ ਉਹਨਾਂ ਕੋਲੇ।
ਹੂੰ
ਮਤਲਬ ਇਹ ਚੀਜ਼ਾਂ ਕਿਤੇ ਨਾ ਕਿਤੇ ਸਾਡੀ ਸੁਸਾਇਟੀ ਨੂੰ ਗਲਤ ਪਾਸੇ ਲੈ ਕੇ ਜਾ ਰਹੀ।
ਬਿਲਕੁਲ।
ਤੇ ਸਾਡੇ ਸਾਡਾ ਵਿਜ਼ਨ ਤਾਂ ਇਹੀ ਹੈ ਜੀ ਵੀ ਇਸ ਤਰ੍ਹਾਂ ਦੇ ਘਰ ਨਹੀਂ ਬਣਨੇ ਚਾਹੀਦੇ।
ਹੂੰ
ਸਾਡੇ ਵਰਗੇ ਲੋਕਾਂ ਨੂੰ ਸਮਾਜ ਸੇਵੀ ਕਹਿਣ ਦੀ ਬਜਾਏ ਹਰ ਇੱਕ ਬੰਦਾ ਆਪਣੀ ਡਿਊਟੀ ਨਿਭਾਵੇ। ਹਰ ਬੰਦਾ ਹੀ ਸਮਾਜ ਸੇਵੀ ਸੀ।
ਹੂੰ ਹੂੰ
ਅੱਜ ਤੋਂ ਵੀਹ ਪੱਚੀ ਤੀਹ ਸਾਲ ਪਿੱਛੇ ਚਲੇ ਜਾਈਏ, ਸਾਡੇ ਬਜ਼ੁਰਗ ਵੀ ਤਾਂ ਐਸੇ ਧਰਤੀ ਤੇ ਰਹਿੰਦੇ ਸੀ।
ਹੂੰ
ਉਦੋਂ ਕੋਈ ਲੋੜਵੰਦ ਨਹੀਂ ਸੀ, ਕੋਈ ਲਵਾਰਸ ਨਹੀਂ ਸੀ, ਨਾਲੇ ਨਾ ਕੋਈ ਡਾਕਟਰੀ ਸਹਾਇਤਾ ਸੀ ਇੰਨੀ।
ਹੂੰ
ਇਲਾਜ ਜੇ ਕਿਸੇ ਨੂੰ ਮਾੜੀ ਜਿਹੀ ਕੋਈ ਮੰਨ ਲਓ ਮਲੇਰੀਆ ਵੀ ਹੋ ਜਾਂਦਾ ਤੇ ਉਹਦੇ ਨਾਲ ਵੀ ਬੰਦਾ ਮਰ ਜਾਂਦਾ ਸੀ।
ਬਿਲਕੁਲ।
ਪਰ ਉਸ ਟਾਈਮ ਵੀ ਅਸੀਂ ਇੱਕ ਦੂਜੇ ਦੀ ਸਪੋਰਟ ਕਰਦੇ ਸੀ, ਬਾਂਹ ਫੜਦੇ ਸੀ। ਸੱਤ ਬਗਾਨੇ ਲਈ ਵੀ ਅਸੀਂ ਜਾਨ ਦੇ ਦਿੰਦੇ ਸੀ। ਜਾਨ ਲੈਣੀ ਤੇ ਦੇਣੀ ਸਾਡੇ ਲਈ ਇੰਨੀ ਸੌਖੀ ਸੀ ਵੀ ਅਸੀਂ ਕਹਿੰਦੇ ਸੀ ਵੀ ਸਾਡਾ ਕੁਛ ਵੀ ਚਲੇ ਜਾਵੇ ਪਰ ਅਸੀਂ ਇਹਦੇ ਨਾਲ ਖੜੇ ਹਾਂ।
ਜੀ। ਹੂੰ
ਹਰ ਬੰਦਾ ਉਸ ਰਿਸ਼ਤੇ ਨੂੰ ਨਿਭਾਉਂਦਾ ਸੀ ਜਿਹਨੂੰ ਇਨਸਾਨੀਅਤ ਦਾ ਰਿਸ਼ਤਾ ਕਿਹਾ ਜਾਂਦਾ।
ਹੂੰ
ਅੱਜ ਕਿਤੇ ਨਾ ਕਿਤੇ ਉਹ ਚੀਜ਼ ਸਾਡੇ ਚੋਂ ਮਿਸ ਹੋ ਰਹੀ ਹੈ। ਅੱਜ ਅਸੀਂ ਸੈਲਫਿਸ਼ ਹੋ ਗਏ। ਅੱਜ ਸਾਡੀਆਂ ਵੱਡੀਆਂ ਕੋਠੀਆਂ, ਵੱਡੀਆਂ ਕਾਰਾਂ, ਵੱਡੇ ਵੱਡੇ ਕੰਮਕਾਰ ਹਰ ਬੰਦੇ ਦੀ ਜ਼ਰੂਰਤ ਬਣ ਗਿਆ, ਉਹਨੂੰ ਕੋਈ ਲਿਮਟ ਨਹੀਂ ਰਹੀ।
ਹੂੰ ਹੂੰ
ਅੱਗੇ ਸਿਰਫ ਲੋਕ ਰੋਟੀ ਲਈ ਕੰਮ ਕਰਦੇ ਸੀ। ਮੇਰੇ ਕੋਲ ਜਿਹਦੇ ਘਰੇ ਕਣਕ ਦਾ ਡਰਮ ਭਰਿਆ ਪਿਆ ਉਹ ਰਾਜਾ ਹੁੰਦਾ ਸੀ ਵੀ ਮੇਰੇ ਕੋਲੇ ਛੇ ਮਹੀਨਿਆਂ ਦਾ, ਸਾਲ ਦੀ ਕਣਕ ਪਈ ਆ, ਉਹਨੂੰ ਬੇਫਿਕਰੀ ਹੁੰਦੀ ਸੀ। ਪਰ ਅੱਜ ਤੁਹਾਡੇ ਘਰ 'ਚ ਉਹ ਕਣਕ ਦੇ ਡਰਮ ਦੀ ਥਾਂ ਤੇ ਨੋਟ ਵੀ ਭਰੇ ਪਏ ਆ, ਤਾਂ ਵੀ ਤੁਹਾਨੂੰ ਸਬਰ ਨਹੀਂ, ਤੁਹਾਨੂੰ ਐਂ ਆ ਵੀ ਮੈਂ ਹੋਰ ਡਰਮ ਭਰ ਲਵਾਂ।
ਸਬਰ। ਹੂੰ
ਇਹ ਚੀਜ਼ ਸਾਨੂੰ ਕਿਤੇ ਨਾ ਕਿਤੇ ਆਪਣੇ ਨਾਲੋਂ ਤੋੜ ਰਹੀ ਆ।
ਹੂੰ
ਇਹ ਪੰਜਾਬ ਦੇ ਵਿੱਚ ਤਾਂ ਨਸ਼ੇ ਦੇ ਕਰਕੇ ਵੀ ਅੱਜ ਕੱਲ੍ਹ ਬਹੁਤ ਤੁਸੀਂ ਸੁਣਦੇ ਹੋ ਪੰਜਾਬ ਦੀਆਂ ਗੱਲਾਂ, ਪਰ ਸਾਰਾ ਪੰਜਾਬ ਨਸ਼ਾ ਨਹੀਂ ਕਰਦਾ। ਕੁਝ ਲੋਕ ਪਹਿਲਾਂ ਵੀ ਗਲਤ ਸੀ, ਹੁਣ ਵੀ ਹੈਗੇ।
ਹੁਣ ਵੀ ਹੈਗਾ। ਹੂੰ
ਔਰ ਪੰਜਾਬ ਦੇ ਵਿੱਚ ਇੱਕ ਚੀਜ਼ ਦੀ ਜ਼ਰੂਰ ਕਮੀ ਆਏਗੀ ਵੀ ਅਸੀਂ ਆਪਣਿਆਂ ਤੋਂ ਵੱਖ ਹੋ ਗਏ, ਅਸੀਂ ਸੈਲਫਿਸ਼ ਹੋ ਗਏ। ਇਹ ਗੱਲ ਬਹੁਤ ਵੱਡੇ ਲੈਵਲ ਤੇ ਹੋਈ।
ਹੂੰ
ਤੇ ਜਿਹੜੇ ਪੰਜਾਬ ਤੋਂ ਬਾਹਰ ਨਿਕਲ ਕੇ ਆਏ ਨੇ, ਵਿਦੇਸ਼ਾਂ 'ਚ ਬੈਠੇ ਨੇ, Canada, America, Australia, New Zealand, ਅਸੀਂ ਸਾਡੀ ਬਾਹਰ ਆਉਣ ਦੀ ਆ ਫੇਰੀ ਤੇ ਵੀ ਕੈਨੇਡਾ ਵੀ ਪਹਿਲਾਂ ਅਸੀਂ ਜਾ ਕੇ ਆਏ, ਉੱਥੇ ਵੀ ਸੰਗਤ ਨੂੰ ਅਸੀਂ ਇਹੀ ਬੇਨਤੀ ਕਰਨ ਆਏ ਆ ਵੀ ਸਾਡੀ ਇੱਕ ਸੋਚ ਹੈ ਜਿਹੜੀ ਅਸੀਂ ਪਿਛਲੇ ਦਸ ਸਾਲਾਂ ਤੋਂ ਇਸ ਚੀਜ਼ ਨੂੰ ਹੰਢਾ ਰਹੇ ਹਾਂ, ਜਿਹਦਾ ਅਸੀਂ ਰਿਜ਼ਲਟ ਦੇਖਿਆ ਵੀ ਇਹਦਾ ਹੱਲ ਇਹ ਨਹੀਂ ਹੈਗਾ।
ਜੀ। ਬਿਲਕੁਲ।
ਆਸ਼ਰਮ ਖੋਲ੍ਹਣੇ ਹੱਲ ਨਹੀਂ ਹੈ, ਸ਼ੈਲਟਰ ਬਣਾਉਣੇ ਕੋਈ ਹੱਲ ਨਹੀਂ ਹੈਗਾ।
ਨਾ। ਬਿਲਕੁਲ।
ਇੱਕ ਕੋਈ ਲੀਕੇਜ ਹੋ ਰਹੀ ਹੈ, ਉਹਦੇ ਥੱਲੇ ਡੱਬਾ ਰੱਖ ਦੇਣ ਦੀ ਬਜਾਏ ਉਹ ਲੀਕੇਜ ਨੂੰ ਠੀਕ ਕਰਨ ਦੀ ਲੋੜ ਆ।
ਜੀ।
ਜੇ ਸਾਡੇ 'ਚ ਕੋਈ ਗਿਰਾਵਟ ਆਈ, ਅਸੀਂ ਉਹ ਗਿਰਾਵਟ ਨੂੰ ਠੀਕ ਕਰੀਏ, ਨਾ ਕਿ ਅਸੀਂ ਇੱਦਾਂ ਦੇ ਡੱਬੇ ਬਣਾ ਦਈਏ, ਇੱਦਾਂ ਦੇ ਅਸੀਂ ਆਸ਼ਰਮ ਖੋਲ੍ਹ ਦਈਏ ਤੇ ਉੱਥੇ ਲੋਕ ਰੱਖੀ ਜਾਈਏ ਤੇ ਅਸੀਂ ਬਜ਼ੁਰਗਾਂ ਨੂੰ ਡਸਟਬਿਨ ਵਾਂਗੂ ਬਾਹਰ, ਉਹਨਾਂ ਨੂੰ ਟਿਸ਼ੂ ਵਾਂਗੂ ਬਾਹਰ ਸਿੱਟੀ ਜਾਈਏ ਤੇ ਅਸੀਂ ਚੱਕ ਚੱਕ ਕੇ ਲਿਆ ਕੇ ਉੱਥੇ ਰੱਖੀ ਜਾਈਏ।
ਜੀ। ਹੂੰ ਸਿੱਟੇ ਜਾਈਏ। ਹੂੰ
ਇਹ ਕੋਈ ਹੱਲ ਥੋੜ੍ਹੀ ਆ। ਹੱਲ ਤਾਂ ਇਹ ਹੈ ਵੀਰ ਜੀ ਵੀ ਜੇ ਗਿਰਾਵਟ ਆਈ, ਜੇ ਪੰਜਾਬ ਦੇ ਵਿੱਚ ਕਿਸਾਨੀ ਸੰਘਰਸ਼ ਚੱਲਿਆ ਤਾਂ ਐਨ ਆਰ ਆਈ ਭੈਣ ਭਰਾਵਾਂ ਨੇ ਅੱਡੀ ਚੋਟੀ ਦਾ ਜ਼ੋਰ ਲਾ ਕੇ ਸਰਕਾਰਾਂ ਵੀ ਝੁਕਾਤੀਆਂ।
ਹੂੰ
ਕਰੋਨਾ ਦੀ ਗੱਲ ਕਰ ਲਓ, ਹੜ੍ਹ ਆ ਜਾਣ, ਪੰਜਾਬ ਦੀ ਘਰਾਂ ਦੇ ਵਿੱਚ ਵੀ ਆਪਣੇ ਤਾਇਆਂ, ਚਾਚਿਆਂ, ਮਾਮਿਆਂ, ਮਾਸੀਆਂ ਦੀ ਸਪੋਰਟ ਬਹੁਤ ਸਾਰੇ ਵੀਰ ਭਰਾ ਕਰਦੇ ਆ, ਉਹਨਾਂ ਨੇ ਖਿੱਚੇ ਆ ਪਰਿਵਾਰ ਆਪਣੇ ਇੱਥੇ। ਪਰ ਅੱਜ ਆਪਾਂ ਨੂੰ ਆਪਦੇ ਪਿੰਡ ਵੱਲ ਨਿਗਾਹ ਮਾਰਨ ਦੀ ਲੋੜ ਆ।
ਹੂੰ
ਇੱਕ ਪਿੰਡ ਦੇ ਵਿੱਚੋਂ ਅਸੀਂ ਇੱਕ ਬਜ਼ੁਰਗ ਨੂੰ ਲੈ ਕੇ ਆਉਂਦੇ ਆ। ਉਹ ਬਜ਼ੁਰਗ ਵਧੀਆ ਕਹਿੰਦੇ ਕਹਾਉਂਦੇ ਪਰਿਵਾਰ ਦਾ ਸੀ, ਪਰ ਉਹ ਪਰਿਵਾਰ ਕਿਤੇ ਨਾ ਕਿਤੇ ਆਪਣੀਆਂ ਗਲਤੀਆਂ ਕਰਕੇ ਜਾਂ ਕਿਸੇ ਵਜ੍ਹਾ ਨਾਲ ਖਤਮ ਹੋ ਗਿਆ ਤੇ ਉਹ ਬਜ਼ੁਰਗ ਉੱਥੇ ਰੁਲ ਰਿਹਾ।
ਜੀ।
ਤੇ ਉਸ ਬਜ਼ੁਰਗ ਨੂੰ ਸੰਭਾਲਣ ਵਾਸਤੇ ਉਹਦੇ ਚਾਚੇ ਤਾਏ ਦੇ ਪੁੱਤ, ਭਰਾ ਉਹਦੇ ਕੋਈ ਜ਼ਿੰਮੇਵਾਰੀ ਨਹੀਂ ਲੈ ਰਹੇ।
ਜੀ।
ਅਸੀਂ ਉਹ ਬਜ਼ੁਰਗ ਨੂੰ ਲਿਆਉਂਦੇ ਹਾਂ ਤੇ ਵੀਡੀਓ ਪਾਉਂਦੇ ਹਾਂ ਤੇ ਸਾਨੂੰ ਕੈਨੇਡਾ, ਅਮਰੀਕਾ ਤੋਂ, ਆਸਟ੍ਰੇਲੀਆ ਤੋਂ ਫੋਨ ਆਉਂਦੇ, ਵੀਰੇ ਸਾਡੇ ਪਿੰਡ ਦਾ ਬਾਪੂ ਆ, ਸਾਨੂੰ ਤਾਂ ਪਤਾ ਹੀ ਨਹੀਂ ਸੀ, ਤੁਸੀਂ ਦੱਸੋ ਅਸੀਂ ਕਿੰਨੇ ਪੈਸੇ ਭੇਜੀਏ।
ਹੂੰ
ਤਾਂ ਮੈਂ ਅਕਸਰ ਉਹਨਾਂ ਨੂੰ ਕਹਿੰਦਾ ਹੁੰਦਾ, ਵੀਰੇ ਬਾਪੂ ਤਾਂ ਹੁਣ ਪ੍ਰਸ਼ਾਦਾ ਛਕਦਾ, ਇਹਨੇ ਪੈਸੇ ਥੋੜ੍ਹੀ ਖਾਣੇ ਆ।
ਹੂੰ ਹਾਂ।
ਵੀ ਇਹਨੂੰ ਲੋੜ ਉਦੋਂ ਸੀ ਜਦੋਂ ਇਹ ਤੁਹਾਡੇ ਪਿੰਡ 'ਚ ਘੁੰਮਦਾ ਸੀ, ਵੀ ਤੁਸੀਂ ਉਦੋਂ ਉਹਦੀ ਬਾਂਹ ਫੜਨੀ ਚਾਹੀਦੀ ਸੀ ਤੁਹਾਨੂੰ, ਵੀ ਉਦੋਂ ਤੁਸੀਂ ਪਿੰਡ ਵੱਲ ਝਾਤ ਨਹੀਂ ਮਾਰੀ, ਉਦੋਂ ਤੁਸੀਂ ਧਿਆਨ ਨਹੀਂ ਦਿੱਤਾ।
ਹੂੰ ਹੂੰ ਹੂੰ
ਤੇ ਅਸੀਂ ਇਹਨਾਂ ਲਈ ਵੀਰਾਂ ਭੈਣਾਂ ਨੂੰ ਇਹੀ ਕਹਿਣ ਆਏ ਆ ਵੀ ਤੁਸੀਂ ਆਪਣੇ ਪਿੰਡਾਂ ਵੱਲ ਝਾਤ ਮਾਰੋ।
ਹੂੰ
ਜੇ ਆਪਾਂ ਅੱਜ ਪੰਜਾਬ ਦੀ ਆਪਾਂ ਗੱਲ ਕਰਦੇ ਆ, ਸਾਡਾ ਸਿਰ ਉੱਚਾ ਪੰਜਾਬੀਆਂ ਦਾ, ਆਪਾਂ ਅਕਸਰ ਗੱਲ ਕਰਦੇ ਹਾਂ ਪੰਜਾਬੀ ਜਾਂ ਸਿੱਖ ਕਦੇ ਭੀਖ ਮੰਗਦਾ ਨਹੀਂ ਮਿਲਦਾ।
ਜੀ।
ਪਰ ਜੇ ਆਪਾਂ ਇਹ ਹਾਲਾਤਾਂ ਤੇ ਨਾ ਧਿਆਨ ਦਿੱਤਾ ਤਾਂ ਇਹ ਵੀ ਹਾਲਾਤ ਛੇਤੀ ਬਦਲ ਜਾਣਗੇ।
ਹੂੰ।
ਪਰ ਸਾਨੂੰ ਲੋੜ ਆ, ਜੇ ਸਾਡੇ ਵੱਡ ਵਡੇਰਿਆਂ ਨੇ ਸਾਨੂੰ ਖੂਨ ਡੋਲ ਕੇ, ਬੰਦ-ਬੰਦ ਕਟਾ ਕੇ ਸਾਨੂੰ ਅੱਜ ਇਹਨਾਂ ਪਦਵੀਆਂ ਤੇ ਇੱਥੇ ਤੱਕ ਪਹੁੰਚਾਇਆ, ਸਾਨੂੰ ਅਲੱਗ ਪਛਾਣ ਦਿੱਤੀ ਆ, ਤਾਂ ਉਸ ਪਛਾਣ ਨੂੰ ਬਚਾਉਣ ਵਾਸਤੇ ਉਹ ਲੋਕ ਅੱਗੇ ਆਉਣ ਜਿਨ੍ਹਾਂ ਨੂੰ ਉਸ ਵਾਹਿਗੁਰੂ ਨੇ ਕਿਰਪਾ ਕੀਤੀ ਆ, ਉਹਨਾਂ ਨੂੰ ਇਹੋ ਜਿਹੀਆਂ ਕੰਟਰੀਆਂ 'ਚ ਭੇਜਿਆ, ਉਹਨਾਂ ਨੂੰ ਕਿਰਤ ਕਮਾਈ, ਅੱਜ ਉਹ ਪੈਸੇ ਦੇ ਵੱਲੋਂ, ਆਪਣੇ ਸੁੱਖ ਆਰਾਮ ਵੱਲੋਂ, ਸਾਰੀਆਂ ਚੀਜ਼ਾਂ 'ਚੋਂ ਠੀਕ ਨੇ ਉਹ।
ਜੀ।
ਉਹ ਹੁਣ ਪਿੱਛੇ ਝਾਤ ਮਾਰਨ।
ਹੂੰ।
ਪਿੱਛੇ ਝਾਤ ਇਸ ਤਰ੍ਹਾਂ ਮਾਰਨੀ ਪੈਣੀ ਹੈ ਵੀ ਕਮੀਆਂ ਨਹੀਂ ਦੇਖਣੀਆਂ ਅਸੀਂ। ਜੇ ਅਸੀਂ ਪਿੰਡੋਂ ਫੋਨ ਕਰਕੇ ਪੁੱਛਦੇ ਹਾਂ ਨਾ, ਤੁਹਾਡੇ ਪਿੰਡ ਦੀ ਮੰਨ ਲਓ ਤੁਸੀਂ ਆਪਦੇ ਫੋਨ ਕਰੋ ਵੀ ਆਪਣੇ ਪਿੰਡ ਕੋਈ ਲੋੜਵੰਦ ਤਾਂ ਨਹੀਂ, ਹੁਣ ਜਿਹਨੂੰ ਤੁਸੀਂ ਪੁੱਛਣਾ ਵਾ ਉਹਨੇ ਵੀ ਪਿੰਡ 'ਚ ਅੱਧੇ ਪਿੰਡ ਨਾਲ ਉਹਦੀ ਬਣਦੀ ਨਹੀਂ ਜਾਂ ਪ੍ਰੋਬਲਮ ਆ, ਪਾਰਟੀ ਬਾਜ਼ੀਆਂ ਵਾ। ਸਾਨੂੰ ਉਸ ਅੱਖ ਨਾਲ ਦੇਖਣਾ ਪੈਣਾ ਆਪਦੇ ਪਿੰਡ ਨੂੰ ਵੀ ਸਾਰੇ ਸਾਡੇ ਲਈ ਬਰਾਬਰ ਨੇ। ਕਮੀਆਂ ਤਾਂ ਸਾਡੇ 'ਚ ਵੀ ਬਹੁਤ ਨੇ, ਸਾਹਮਣੇ ਵਾਲੇ 'ਚ ਵੀ ਬਹੁਤ, ਜਿਹਦੀ ਤੁਸੀਂ ਮਦਦ ਕਰੋਗੇ ਤੁਹਾਨੂੰ ਦਸ ਬੰਦੇ ਰੋਕਣ ਵਾਲੇ ਆ ਜਾਣਗੇ, ਬਾਈ ਇਹ ਤਾਂ ਸ਼ਰਾਬ ਪੀਂਦਾ, ਇਹ ਨਸ਼ਾ ਕਰਦਾ।
ਹੂੰ।
ਪਰ ਉਹਦੇ ਬੱਚੇ ਸਫਰ ਕਰ ਰਹੇ ਆ, ਉਹਦੀ ਮਾਂ ਸਫਰ ਕਰ ਰਹੀ ਹੈ, ਉਹਦੀ ਵਾਈਫ ਸਫਰ ਕਰ ਰਹੀ ਹੈ ਘਰੇ।
ਹੂੰ।
ਇੱਕ ਬੰਦਾ ਜੇ ਗਲਤ ਵੀ ਆ, ਆਪਾਂ ਉਹਦੇ ਕਰਕੇ ਉਹਨੂੰ ਪਿੱਛੇ ਨਹੀਂ ਹਟ ਸਕਦੇ।
ਹੂੰ।
ਸਾਨੂੰ ਉਹਨਾਂ ਦੀਆਂ ਕਮੀਆਂ ਦੀ ਬਜਾਏ ਸਾਨੂੰ ਉਹਨਾਂ ਦੇ ਹਾਲਾਤ ਦੇਖ ਕੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਪਿੰਡਾਂ ਦੇ ਵਿੱਚ ਜੇ ਹੁਣ ਐਨ ਆਰ ਆਈ ਭੈਣ ਭਰਾ ਜੇ ਗੱਲ ਕਰਨ, ਆਪਣੇ ਪਿੰਡ 'ਚ ਇੱਕ ਲੈਬੋਰਟਰੀ, ਇੱਕ ਲੈਬ ਹੀ ਖੁਲਵਾ ਦੇਣ ਜਿਹਦੇ 'ਚ ਫ੍ਰੀ ਟੈਸਟ ਹੋਣ ਲੋਕਾਂ ਦੇ।
ਹੂੰ। ਬਿਲਕੁਲ। ਜੀ।
ਹੁਣ ਸਾਡੀਆਂ ਮਾਵਾਂ ਦੇ ਬ੍ਰੈਸਟ ਕੈਂਸਰ ਹੋ ਰਿਹਾ, ਆਰਥਰਾਈਟਿਕਸ ਹੋ ਰਿਹਾ, ਹੱਥ ਪੈਰ ਜੁੜ ਜਾਂਦੇ ਆ, ਗਠੀਏ ਵਰਗੀਆਂ ਬਿਮਾਰੀਆਂ ਨਾਲ ਮੰਜਿਆਂ ਤੇ ਪੈ ਜਾਂਦੀਆਂ, ਕਿੰਨੀਆਂ ਛੋਟੀਆਂ ਛੋਟੀਆਂ ਬਿਮਾਰੀਆਂ ਵੱਡੀਆਂ ਬਣ ਜਾਂਦੀਆਂ।
ਹੂੰ।
ਕਾਰਨ ਕੀ ਹੈ? ਸਾਡੇ ਪਿੰਡਾਂ ਦੇ ਵਿੱਚ ਛੋਟੇ ਡਾਕਟਰ ਬੈਠੇ ਆ, ਉਹ ਦਸ ਵੀਹ ਰੁਪਏ ਦੀ, ਪੰਜਾਹ ਰੁਪਏ ਦੀ ਦਵਾਈ ਲਈ ਜਾਂਦੀਆਂ, ਉਹ ਟੈਸਟ ਨਹੀਂ ਕਰਾਉਂਦੀਆਂ।
ਹੂੰ।
ਜਦ ਤੱਕ ਬਿਮਾਰੀ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਗੋਲੀਆਂ ਖਾ ਖਾ ਕੇ, ਤੇ ਅਖੀਰ ਉਹ ਸਾਡੇ ਵਰਗੇ ਲੋਕਾਂ ਨੂੰ ਫਿਰ ਸਮਾਜ ਸੇਵੀ ਬਣਾਉਂਦੇ ਨੇ ਉਹ ਲੋਕ, ਉਹ ਲਵਾਰਸਾਂ ਵਾਂਗ ਫਿਰ ਉਹ ਘਰੇ ਛੱਡ ਦਿੱਤੇ ਜਾਂਦੇ, ਉਹਨੂੰ ਸੰਭਾਲਿਆ ਨਹੀਂ ਜਾਂਦਾ।
ਬਿਲਕੁਲ।
ਹੁਣ ਜੇ ਉਹਨਾਂ ਦੇ ਟੈਸਟ ਫ੍ਰੀ ਹੋਈ ਜਾਣ, ਉਹਨਾਂ ਦਾ ਇਲਾਜ ਫਿਰ ਉਹ ਆਪੇ ਕਰਾ ਸਕਦਾ, ਉਹਨੂੰ ਪਤਾ ਤਾਂ ਲੱਗ ਜੇ ਮੇਰੇ ਅੰਦਰ ਕੀ ਚੱਲ ਰਿਹਾ, ਬ੍ਰੈਸਟ ਕੈਂਸਰ ਕਿੰਨਾ ਜ਼ਿਆਦਾ ਹੋ ਰਿਹਾ।
ਜੀ।
ਹੁਣ ਬ੍ਰੈਸਟ ਕੈਂਸਰ ਵਾਲੀਆਂ ਮਾਵਾਂ, ਹੁਣ ਤੱਕ ਬਾਰਾਂ ਮਾਵਾਂ ਦੇ ਅਸੀਂ ਕੀੜੇ ਕੱਢ ਚੁੱਕੇ ਹਾਂ ਛਾਤੀਆਂ 'ਚ।
ਹੂੰ।
ਉਹਨਾਂ ਮਾਵਾਂ ਦੀਆਂ ਛਾਤੀਆਂ 'ਚ ਕੀੜੇ ਕੱਢੇ ਜਿਨ੍ਹਾਂ ਨੂੰ ਹਰੀ ਸਿੰਘ ਨਲੂਆ, ਬੰਦਾ ਸਿੰਘ ਬਹਾਦਰ ਵਰਗੇ ਯੋਧਿਆਂ ਨੇ ਉਹਨਾਂ ਛਾਤੀਆਂ 'ਚ ਦੁੱਧ ਪੀਤਾ। ਪੰਜਾਬ ਦੇ ਉਹਨਾਂ ਸ਼ੇਰਨੀਆਂ ਮਾਵਾਂ ਨੇ ਜਿਨ੍ਹਾਂ ਨੇ ਆਪਣੀ ਬਲਿਦਾਨ ਦਿੱਤੇ ਉਸ ਧਰਤੀ ਲਈ, ਅੱਜ ਉਹਨਾਂ ਨੂੰ ਆਹ ਹਾਲਾਤ ਦੇਖਣੇ ਪੈ ਰਹੇ। ਮਾਵਾਂ ਤਾਂ ਸਾਡੀਆਂ ਸਾਂਝੀਆਂ ਬਾਈ, ਮੰਨੀਏ ਤਾਂ ਉਹ ਵੀ ਸਾਡੀ ਮਾਂ ਹੀ ਆ।
ਹੂੰ।
ਜੇ ਦੁੱਖ ਅਸੀਂ ਅਹਿਸਾਸ ਕਰੀਏ ਤਾਂ, ਜੇ ਅਸੀਂ ਰਿਸ਼ਤੇ ਨੂੰ ਮੰਨੀਏ ਤਾਂ ਉਹ ਸੱਤ ਬਗਾਨਾ ਵੀ ਸਾਡਾ ਆਪਣਾ।
ਬਿਲਕੁਲ।
ਬਸ ਇਹਨਾਂ ਚੀਜ਼ਾਂ ਵੱਲ ਸਾਨੂੰ ਧਿਆਨ ਦੇ ਕੇ ਵੀ ਜੇ ਐਨ ਆਰ ਆਈ ਭੈਣ ਭਰਾ ਆਪਦੇ ਪਿੰਡ 'ਚ ਬੱਚਿਆਂ ਨੂੰ ਪੜ੍ਹਾ ਲੈਣ, ਜਿਹੜੇ ਸਕੂਲਾਂ 'ਚ ਤੁਸੀਂ ਪੜ੍ਹ ਕੇ ਆਏ ਉਹਨਾਂ ਸਕੂਲਾਂ ਵੱਲ ਨਿਗਾਹ ਮਾਰ ਕੇ ਉੱਥੇ ਉਹਨਾਂ ਬੱਚਿਆਂ ਦੀ ਬਾਂਹ ਫੜੀ ਜਾਵੇ।
ਹੂੰ।
ਹੁਣ ਸਾਡੇ ਪੰਜਾਬ ਦੇ ਵਿੱਚ ਕੀ ਆ, ਦਸਵੀਂ ਤੱਕ ਤਾਂ ਫ੍ਰੀ ਆ ਪੜ੍ਹਾਈ, ਕਿਤਾਬਾਂ ਵੀ, ਕਿਤਾ ਯੂਨੀਫਾਰਮ ਵੀ, ਸਾਰਾ ਕੁਝ ਫ੍ਰੀ ਆ।
ਹੂੰ।
ਪਲੱਸ ਟੂ ਤੋਂ ਬਾਅਦ ਜਾ ਕੇ ਜਦੋਂ ਬੱਚੇ ਨੇ ਉੱਚੀ ਵਿੱਦਿਆ ਪ੍ਰਾਪਤ ਕਰਨੀ, ਉੱਥੇ ਬਹੁਤ ਸਾਰੇ ਬੱਚਿਆਂ ਦੇ ਸੁਪਨੇ ਟੁੱਟ ਜਾਂਦੇ ਆ।
ਹੂੰ।
ਬੱਚਾ ਕਹਿੰਦਾ ਮੈਂ ਡਾਕਟਰ ਬਣਨਾ। ਹੁਣ ਤੁਸੀਂ ਜਾ ਕੇ ਸੱਤਵੀਂ ਅੱਠਵੀਂ ਵਾਲਿਆਂ ਨੂੰ ਪੁੱਛੋਗੇ, ਕੋਈ ਕਹੂਗਾ ਡਾਕਟਰ ਬਣਨਾ, ਕੋਈ ਟੀਚਰ ਬਣਨਾ, ਕੋਈ ਫੌਜੀ ਬਣਨਾ, ਕੋਈ ਮੰਨ ਲਓ ਪੁਲਿਸ ਬਣਨਾ। ਫੌਜੀ ਪੁਲਿਸ ਤਾਂ ਹੋ ਸਕਦਾ ਉਹ ਕਿਤੇ ਨਾ ਕਿਤੇ ਫਿਟਨੈਸ ਦੇ ਰਾਹੀਂ, ਆਪਦੇ ਰਾਹੀਂ, ਆਪਦੇ ਬਲਬੂਤੇ ਤੇ ਬਣ ਜਾਣ, ਪਰ ਅੱਜ ਜੇ ਡਾਕਟਰ ਬਣਨਾ ਤਾਂ ਢਾਈ ਤਿੰਨ ਕਰੋੜ ਰੁਪਈਆ ਇੱਕ ਡਾਕਟਰ ਬਣਨ ਦੀ ਪੜ੍ਹਾਈ ਤੇ ਲੱਗਦਾ।
ਹੂੰ। ਹੂੰ।
ਕਿ ਉਹ ਬੱਚਾ ਡਾਕਟਰ ਕਿੱਦਾਂ ਬਣੂਗਾ ਜਿਹਦੇ ਫਾਦਰ ਸਾਹਿਬ ਦੀ ਕਮਾਈ ਇੰਨੀ ਆ ਵੀ ਉਹਦੀ ਫੀਸ ਵੀ ਨਹੀਂ ਦੇ ਸਕਦਾ।
ਜੀ।
ਤੇ ਫਿਰ ਜੇ ਬੱਚਾ ਕੋਈ ਕਹਿੰਦਾ ਮੈਂ ਪਾਇਲਟ ਬਣਨਾ, ਉਸ ਲੈਵਲ ਦੀ ਪੜ੍ਹਾਈ ਉਹਨੂੰ ਕਿੱਥੇ, ਉਹ ਆਈ ਪੀ ਐਸ ਅਫਸਰ ਅੱਗੇ ਪੰਜਾਬ ਦੇ, ਤੁਸੀਂ ਪੰਜਾਬ ਨਹੀਂ ਪੂਰੇ ਭਾਰਤ ਦੇ ਵਿੱਚ ਜਦੋਂ ਕਿਤੇ ਜਾਂਦੇ ਸੀ ਨਾ, ਤਾਂ ਵੱਡੇ ਵੱਡੇ ਅਫਸਰ ਪੱਗਾਂ ਵਾਲੇ ਸਰਦਾਰ ਮਿਲਦੇ ਸੀ।
ਪੱਗਾਂ ਵਾਲੇ। ਹੂੰ
ਤੇ ਅੱਜ ਪੰਜਾਬ ਦੇ ਅੰਦਰ ਤੁਸੀਂ ਜਾ ਕੇ ਦੇਖੋਗੇ ਨਾ, ਤਾਂ ਤੁਹਾਨੂੰ ਉੱਥੇ ਸਾਰੇ ਯੂਪੀ ਬਿਹਾਰ ਦੇ ਬੈਠੇ। ਅਸੀਂ ਇਹ ਨਹੀਂ ਕਹਿੰਦੇ ਵੀ ਉਹ ਮਾੜੇ ਆ, ਉਹਨਾਂ ਨੇ ਪੜ੍ਹਾਈਆਂ ਕੀਤੀਆਂ, ਉਹ ਇੰਨਾ ਅਹੁਦਿਆਂ ਤੇ ਪਹੁੰਚੇ, ਪਰ ਸਾਡੇ ਬੰਦੇ ਅੱਜ ਦਿਖਣੋਂ ਕਿਉਂ ਹਟ ਗਏ?
ਹੂੰ ਹੂੰ ਕਿਉਂ ਹਟ ਗਏ?
ਕਾਰਨ ਇਹੀ ਆ ਵੀ ਅਸੀਂ ਆਪਣੀਆਂ ਜੜ੍ਹਾਂ ਵੱਲ ਦੇਖਣਾ ਬੰਦ ਕਰਤਾ। ਅੱਗੇ ਦੂਸਰੇ ਦੇ ਵੱਲ ਅਸੀਂ ਦੇਖਦੇ ਸੀ, ਹੁਣ ਦੂਸਰਾ ਸਾਡੇ ਵੱਲ ਦੇਖ ਰਿਹਾ ਤੇ ਅਸੀਂ ਉਹ ਤੋਂ ਮੂੰਹ ਚੁਰਾ ਰਹੇ ਹਾਂ। ਤੇ ਇਸ ਕਰਕੇ ਇਹਦਾ ਜਿੰਨਾ ਅਸੀਂ ਪਿਛਲੇ ਦਸ ਸਾਲਾਂ 'ਚ ਮਹਿਸੂਸ ਕੀਤਾ ਵੀ ਜੇ ਸਾਡੀ ਸੰਸਥਾ ਸਾਡੇ ਵਰਗੇ ਕਲਯੁਗੀ ਪਾਪੀ ਚੋਰ ਉਚੱਕੇ, ਜਿਹੜੇ ਮਤਲਬ ਜਿਨ੍ਹਾਂ ਤੇ ਕੋਈ ਵਿਸ਼ਵਾਸ ਹੀ ਨਹੀਂ ਕਰ ਸਕਦਾ ਸੀ, ਜਿਹੜੇ ਖੁਦ ਜਿਹੜੇ ਸਾਡੇ ਸਾਥੀ ਜਿਨ੍ਹਾਂ ਦੇ ਅਸੀਂ ਨਾਲ ਰਹੇ ਹਾਂ, ਉਹ ਸਾਨੂੰ ਜਾਣਦੇ ਅਸੀਂ ਕਿੱਦਾਂ ਦੇ ਸੀ।
ਹੂੰ
ਜੇ ਸਾਡੇ ਤੇ ਲੋਕਾਂ ਨੇ ਵਿਸ਼ਵਾਸ ਕਰਕੇ ਕਰੋੜਾਂ ਰੁਪਈਆ ਦੀਆਂ ਬਿਲਡਿੰਗਾਂ ਬਣਵਾਤੀਆਂ, ਸਾਨੂੰ ਸਮਾਜ ਸੇਵੀ ਬਣਾ ਕੇ ਐਡੀ ਵੱਡੀ ਪਦਵੀ ਦੇਤੀ, ਇੰਨਾ ਪਿਆਰ ਕਰਦੇ ਨੇ ਲੋਕ, ਫਿਰ ਉਹ ਆਪਦੇ ਪੰਜਾਬ ਨੂੰ, ਆਪਣੇ ਪਿੰਡ ਨੂੰ ਕਿਉਂ ਨਹੀਂ ਕਰਨਗੇ ਉਹ?
ਬਿਲਕੁਲ।
ਤੇ ਇਸ ਕਰਕੇ ਜਿਵੇਂ ਡਰਾਈਵ ਥਰੂ ਖਾਣਾ ਲੈਂਦੇ ਹਾਂ ਅਸੀਂ, ਅਸੀਂ ਦਾਨ ਵੀ ਡਰਾਈਵ ਥਰੂ ਕਰਨਾ ਚਾਹੁੰਦੇ ਹਾਂ ਬਸ ਵੀ ਅਸੀਂ ਮੈਂਟਲੀ ਕਰਤੀ, ਪੈਸੇ ਪਾਤੇ, ਜ਼ਿੰਮੇਵਾਰੀ ਹੁਣ ਉਹਦੀ ਆ।
ਹੂੰ ਹੂੰ ਹੂੰ
ਫਿਰ ਅਸੀਂ ਉਹਨੂੰ ਮਾੜਾ ਕਹਿੰਦੇ ਹਾਂ। ਜਦੋਂ ਉਹ ਬੰਦਾ ਗੱਡੀਆਂ 'ਚ ਘੁੰਮਣ ਲੱਗ ਜਾਂਦਾ, ਉਹਦੇ ਘਰ ਦੀਆਂ ਪ੍ਰਾਪਰਟੀਆਂ ਬਣਨ ਲੱਗ ਗਈਆਂ ਨੇ, ਫਿਰ ਅਸੀਂ ਉਹਨੂੰ ਚੋਰ ਜਾਂ ਬਲ ਗਲਤ ਸ਼ਬਦਾਂ ਨਾਲ। ਇਹ ਤਾਂ ਸਾਡੀ ਗਲਤੀ ਆ ਵੀ ਅਸੀਂ ਕਰੀਏ ਕਿਉਂ, ਅਸੀਂ ਖੁਦ ਕਰੀਏ।
ਬਿਲਕੁਲ। ਹੂੰ
ਸਾਡੇ ਦਾਦੇ ਪੜਦਾਦੇ ਸਾਰੇ ਐਨ ਜੀ ਓ ਸੀ, ਆਪ ਹੀ ਆਪ ਹੀ ਸੰਸਥਾ ਸੀ ਉਹ, ਆਪਣੇ ਆਪ ਹੀ ਸਮਾਜ ਸੇਵੀ ਸੀ ਉਹ, ਕਿਉਂਕਿ ਉਹ ਪੂਰੇ ਪਿੰਡ ਦਾ, ਪੂਰੇ ਇਲਾਕੇ ਦਾ ਖਿਆਲ ਰੱਖਦੇ ਸੀ।
ਹੂੰ ਹਾਂ। ਹੂੰ ਹੂੰ
ਜਿੱਥੇ ਉਹਨਾਂ ਨੂੰ ਕੁਰਬਾਨੀ ਦੇਣ ਦੀ ਲੋੜ ਪੈਂਦੀ ਸੀ, ਉਹ ਪਿੱਛੇ ਨਹੀਂ ਸੀ ਹਟਦੇ।
ਹੂੰ
ਪਰ ਅਸੀਂ ਅੱਜ ਮਤਲਬ ਚੀਚੀ ਨੂੰ ਫੋਨ ਲਾ ਕੇ ਸ਼ਹੀਦ ਬਣਨ ਦੀ ਗੱਲ ਕਰ ਰਹੇ ਹਾਂ, ਤੇ ਸਾਨੂੰ ਇਹ ਚੀਜ਼ ਵੱਲ ਧਿਆਨ ਦੇਣ ਦੀ ਲੋੜ ਆ ਜੀ ਵੀ ਅਸੀਂ ਅੱਜ ਪੰਜਾਬ ਦੇ ਵਿੱਚ ਜੇ ਤਾਂ ਆਸ਼ਰਮ ਖੋਲ੍ਹਣੇ ਪਿੰਡੋਂ ਪਿੰਡੀ, ਜਿਵੇਂ ਉੱਨੀ ਸੌ ਬਾਨਵੇਂ ਤੋਂ ਬਾਅਦ ਪੀਸੀਓ ਪੀਸੀਓ ਹੋ ਗਏ ਸੀ, ਹਰ ਗਲੀ 'ਚ ਪੀਸੀਓ ਸੀ।
ਸ਼ਹੀਦ ਬਣ। ਹੂੰ ਹੂੰ ਹਾਂ। ਹੂੰ
ਤੇ ਜਿਸ ਤਰੀਕੇ ਨਾਲ ਹਾਲਾਤ ਬਣ ਰਹੇ ਆ ਵੀਰ ਜੀ, ਅੱਜ ਤੋਂ ਦਸਾਂ ਸਾਲਾਂ ਬਾਅਦ ਪੰਜਾਬ ਦੇ ਮੈਨੂੰ ਲੱਗਦਾ ਵੀ ਹਰ ਪੰਜਾਂ ਸੱਤਾਂ ਦਸਾਂ ਪਿੰਡਾਂ ਮਗਰ ਇੱਕ ਆਸ਼ਰਮ ਬਣ ਜੂਗਾ ਫਿਰ। ਤੇ ਹੁਣ ਕੀ ਅਸੀਂ ਆਪਦੇ ਬਜ਼ੁਰਗਾਂ ਵਾਸਤੇ ਇਹੀ ਸੋਚਦੇ ਹਾਂ, ਇਹੀ ਲੋਚਦੇ ਹਾਂ?
ਹੂੰ ਹੂੰ
ਤਾਂ ਇਹ ਚੀਜ਼ ਤੇ ਧਿਆਨ ਦੇਣ ਦੀ ਲੋੜ ਆ, ਤੇ ਇਹਦੀ ਉਮੀਦ ਸਾਨੂੰ ਐਨ ਆਰ ਆਈ ਭੈਣ ਭਰਾਵਾਂ ਤੋਂ ਆ, ਕਿਉਂਕਿ ਇਹ ਕਰ ਸਕਦੇ ਆ। ਇਹਨਾਂ ਦੇ ਕੋਲੇ ਇੰਨੀ ਕੁ ਸ਼ਕਤੀ, ਇੰਨੀ ਕੁ ਪਾਵਰ ਹੈਗੀ ਆ ਵੀ ਇਹ ਦਸ, ਅੱਜ ਹਰ ਪਿੰਡ ਦੇ ਵਿੱਚੋਂ ਦਸ ਤੋਂ ਪੰਦਰਾਂ ਘਰ ਬਾਹਰ ਆ, ਵੱਧ ਹੀ ਹੋਣਗੇ, ਮੈਂ ਦਸ ਤੋਂ ਪੰਦਰਾਂ ਕਹਿ ਰਿਹਾ।
ਬਾਹਰ ਬਿਲਕੁਲ ਜੀ, ਜ਼ਿਆਦਾ ਜੀ।
ਤੇ ਜੇ ਉਹਦੇ ਚੋਂ ਪੰਜ ਸੱਤ ਵੀ ਰਲ ਜਾਣ, ਆਪਦੇ ਪਿੰਡ ਦੇ ਇੱਕ ਗਰੁੱਪ ਬਣਾ ਲੈਣ ਤੇ ਸਿਸਟਮ ਨੇ ਇਦਾਂ ਦਾ ਸ਼ੁਰੂ ਕਰ ਲੈਣ ਵੀ ਆਪਾਂ ਆਪਦੇ ਪਿੰਡ ਚੋਂ ਯਾਰ ਕੋਈ ਆਸ਼ਰਮ 'ਚ ਨਹੀਂ ਜਾਣ ਦੇਣਾ, ਵੀ ਆਪਾਂ ਆਪਣੇ ਪਿੰਡ ਦਾ ਕੋਈ ਇਲਾਜ ਤੋਂ ਬਿਨਾਂ ਨਹੀਂ ਤੜਫਣ ਦੇਣਾ। ਹੁਣ ਜਦੋਂ ਅਸੀਂ ਲੈਣ ਜਾਈਦਾ, ਇੱਕ ਬੰਦਾ ਗਲਿਆ ਪਿਆ ਹੁੰਦਾ, ਤਾਂ ਪਿੰਡ ਦੇ ਲੋਕ ਉੱਥੇ ਖੜੇ ਹੁੰਦੇ, ਉਹ ਕਹਿੰਦੇ ਬਾਈ ਲੈ ਜਾਓ, ਬਹੁਤ ਔਖਾ ਤੜਫਦਾ ਹੈ ਬਾਈ, ਇਹਦੀ ਮਦਦ ਕਰੋ। ਹੁਣ ਜੇ ਉਹਦੀ ਉਹਦੀ ਹਾਲਤ ਇਦਾਂ ਦੀ ਕਿਉਂ ਹੋਈ? ਉਹਦੀ ਉੱਥੇ ਹੀ ਮਦਦ ਹੋ ਸਕਦੀ ਸੀ ਪਹਿਲੇ ਦਿਨ ਹੀ, ਉਹਦੀ ਆਹ ਹਾਲਾਤ ਹੀ ਨਹੀਂ ਸੀ ਬਣਨੇ ਚਾਹੀਦੇ।
ਪਹਿਲੇ ਦਿਨ ਹੀ। ਹੂੰ
ਫਿਰ ਆਪਾਂ ਕਰਮਾਂ ਤੇ ਚਲੇ ਜਾਂਦੇ, ਮੇਰੇ ਕਰਮ ਆ ਜਾਂ ਦੇਖੋ ਕਰਮ ਸਾਰਿਆਂ ਦੇ ਨਾਲ ਆ, ਸਾਡੇ ਵੀ ਨਾਲ ਆ। ਅਸੀਂ ਭਾਈ ਕਨ੍ਹਈਆ ਜੀ ਦੀ ਗੱਲ ਕਰਦੇ ਹਾਂ, ਜੇ ਅਸੀਂ ਕਰਮਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਤਾਂ ਉਹਨਾਂ ਦੇ ਵੀ ਪੱਟੀਆਂ ਕੀਤੀਆਂ ਜਿਹੜੇ ਜਿਨ੍ਹਾਂ ਨੇ ਸਾਨੂੰ ਵੱਢਣਾ ਸੀ, ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ, ਉਹਨਾਂ ਨੂੰ ਵੀ ਜਲ ਛਕਾਇਆ।
ਹੂੰ
ਇਹ ਤਾਂ ਸਾਡੇ ਆਪਣੇ ਆ,
ਹੂੰ ਨਾਲੇ ਬਈ ਕਰਮ ਗੁਰਦਾਸਪੁਰ ਮਾੜੇ ਆ ਤੇ ਹਸਨਪੁਰ ਆ ਕੇ ਠੀਕ ਹੋ ਜਾਂਦੇ ਨੇ।
ਠੀਕ ਹੋ ਜਾਂਦੇ। ਇਹ ਕਿੱਦਾਂ ਹੋ ਸਕਦਾ? ਤੇ ਮਤਲਬ ਸਾਡੇ ਕਰਮ ਕਾਹਦੇ ਚੰਗੇ ਸੀ ਫਿਰ ਜਿਹੜਾ ਵੀ ਅਸੀਂ ਅੱਜ ਇਹ ਕਰਨ ਲੱਗ ਗਏ, ਜਿੱਥੇ ਅਸੀਂ ਪਲ ਪਲ ਮੰਨ ਲਓ ਪਾਪ ਕਰਨ ਵਾਲੇ ਲੋਕ, ਪੈਸੇ ਦੇ ਪਿੱਛੇ ਦੌੜਨ ਵਾਲੇ ਲੋਕ, ਪ੍ਰਾਪਰਟੀਆਂ, ਹੋਰ ਵੀ ਗਲਤੀਆਂ, ਜੇਲ੍ਹਾਂ ਕੱਟ ਕੇ ਆਏ ਆ। ਜੇ ਸਾਡੇ ਵਰਗੇ ਲੋਕ ਕਰਦੇ ਤਾਂ ਇਹ ਕਿਉਂ ਨਹੀਂ ਕਰ ਸਕਦੇ ਸਭ ਲੋਕ?
ਹੂੰ ਜੀ।
ਇਹ ਤਾਂ ਬੜੇ ਚੰਗੇ ਨੇ। ਤੇ ਅਸੀਂ ਇਹੀ ਬੇਨਤੀ ਕਰਨ ਆਏ ਆ ਵੀ ਤੁਸੀਂ ਆਪਣੇ ਆਪਣੇ ਨਗਰ ਖੇੜਿਆਂ 'ਚ, ਆਪਣੀਆਂ ਰਿਸ਼ਤੇਦਾਰੀਆਂ 'ਚ ਧਿਆਨ ਦਿਓ, ਤਾਂ ਜੋ ਕੋਈ ਲਵਾਰਸ ਹੋਵੇ ਹੀ ਨਾ, ਤਾਂ ਜੋ ਕੋਈ ਲੋੜਵੰਦ ਹੋਵੇ ਹੀ ਨਾ, ਤਾਂ ਜੋ ਇਸ ਤਰ੍ਹਾਂ ਦੇ ਆਸ਼ਰਮ ਬਣਾਉਣ ਦੀ ਲੋੜ ਹੀ ਨਾ ਪਵੇ।
ਹੂੰ ਬਿਲਕੁਲ।
ਸਾਨੂੰ ਦਾਨ ਨਾ ਦਿਓ, ਤੁਸੀਂ ਆਪਣੇ ਪਿੰਡ 'ਚ ਉਹਨੂੰ ਦਿਓ ਜਿਹਨੂੰ ਤੁਸੀਂ ਜਾਣਦੇ ਹੋ, ਜਿਹਨੂੰ ਤੁਸੀਂ ਪਿਛਲੇ ਲੰਬੇ ਸਮੇਂ ਤੋਂ ਜਾਣਦੇ ਹੋ।
ਹੂੰ ਹੂੰ
ਅਨਨੋਨ ਬੰਦੇ ਨੂੰ ਦਾਨ ਦਿਓ ਹੀ ਨਾ, ਨਾ ਗਲਤੀ ਹੋਵੇ ਤੁਸੀਂ ਉਹਨਾਂ ਨੂੰ ਦਿਓ, ਲੋੜਵੰਦ ਆ ਉੱਥੇ ਮਦਦ ਕਰੋ, ਕਿਸੇ ਦੀ ਪੜ੍ਹਾਈ ਕਰਾਓ, ਕਿਸੇ ਦਾ ਇਲਾਜ ਕਰਾਓ, ਪਰ ਆਪਣੇ ਇਲਾਕੇ 'ਚ ਆਪਣੇ ਪਿੰਡਾਂ ਨੂੰ ਸਾਂਭੀਏ।
ਹੂੰ ਬਿਲਕੁਲ ਜੀ। ਅ, ਸੋ ਸਮੱਸਿਆ ਅ, ਬਹੁਤ ਨੇ, ਸਮੱਸਿਆਵਾਂ ਬਹੁਤ ਨੇ, ਸਮੱਸਿਆ ਵੱਡੀ ਬਹੁਤ ਹੈ, ਪਰ ਲੋੜ ਹੈ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨ ਦੀ। ਬਾਈ ਹੁਣਾਂ ਨੇ ਆਪਣੀਆਂ ਸਾਰੀਆਂ ਗੱਲਾਂ ਦੇ ਵਿੱਚ ਬਹੁਤ ਸੋਹਣੇ ਤਰੀਕੇ ਨਾਲ ਸਾਨੂੰ ਇਹ ਸਮਝਾਤਾ। ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਉੱਪਰ ਕੁਝ ਕਹਿਣ ਦੀ ਲੋੜ ਹੈ। ਅ, ਬਾਈ ਹੁਣੀ ਬੜੀ ਮਸਰੂਫੀਅਤ ਦੇ ਵਿੱਚੋਂ ਅਸੀਂ ਅੱਜ ਇਹ ਟਾਈਮ ਕੱਢਿਆ ਤੇ ਇੰਟਰਵਿਊ ਕਰ ਰਹੇ ਹਾਂ। ਜੀ ਤਾਂ ਕਰਦਾ ਕਿ ਬਾਈ ਹੁਣਾਂ ਨਾਲ ਇਸੇ ਤਰ੍ਹਾਂ ਬੈਠ ਕੇ ਬਾਈ ਹੁਣਾਂ ਦੇ ਵਿਚਾਰ ਜਾਣੀ ਜਾਈਏ, ਸਮਾਂ ਇਜਾਜ਼ਤ ਨਹੀਂ ਦਿੰਦਾ। ਐਨ ਆਰ ਆਈ ਵੀਰ ਜਿਹੜੇ ਅ, ਇਸ ਵੀਡੀਓ ਨੂੰ ਦੇਖ ਰਹੇ ਨੇ, ਅ, ਮੇਰੀ ਉਹਨਾਂ ਤੋਂ ਵੀ ਇਹੀ ਗੁਜ਼ਾਰਿਸ਼ ਹੈ ਕਿ ਬਾਈ ਹੁਣਾਂ ਦੇ ਇਸ ਅ, ਵੀਡੀਓ ਨੂੰ, ਇਹਨਾਂ ਵਿਚਾਰਾਂ ਨੂੰ ਇੱਕ, ਦੋ, ਤਿੰਨ ਵਾਰ ਜ਼ਰੂਰ ਦੁਬਾਰਾ ਸੁਣਿਓ। ਤੁਹਾਨੂੰ ਤੁਹਾਡੀ ਉਹ ਸਮੱਸਿਆ, ਉਹਨਾਂ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣੇ ਨੇ ਜਿਹੜੇ ਸਵਾਲ ਤੁਹਾਨੂੰ ਅ, ਗੁਰਪ੍ਰੀਤ ਹੁਣਾਂ ਤੋਂ ਪੁੱਛਣ ਨੂੰ ਜੀ ਕਰਦਾ ਸੀਗਾ। ਅ, ਬਾਈ ਤੁਸੀਂ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਅ, ਤੇ ਜਾਣ ਲੱਗੇ ਮੈਂ ਅ, ਇੱਕ ਵਾਰੀ ਫੇਰ ਥੋੜ੍ਹੇ ਸ਼ਬਦਾਂ ਦੇ ਵਿੱਚ, ਅ, ਆਸਟ੍ਰੇਲੀਆ ਨੌਜਵਾਨਾਂ ਦਾ ਦੇਸ਼ ਹੈ ਜੀ ਤੇ ਨੌਜਵਾਨਾਂ ਨੂੰ ਭਵਿੱਖ ਕਿਹਾ ਜਾਂਦਾ। ਅ, ਬਹੁਤ ਸਾਰੇ ਨੌਜਵਾਨ ਵਾਪਸ ਵੀ ਮੁੜਨਾ ਚਾਹੁੰਦੇ ਨੇ। ਮੈਂ ਚਾਹੁੰਦਾ ਆਸਟ੍ਰੇਲੀਆ ਦੀ ਨੌਜਵਾਨ ਪੀੜ੍ਹੀ ਨੂੰ ਇੱਕ ਵੱਡੇ ਭਰਾ ਦੇ ਤੌਰ ਤੇ ਗੁਰਪ੍ਰੀਤ ਬਾਈ ਕੋਈ ਜ਼ਰੂਰ ਅ, ਥੋੜ੍ਹੇ ਸ਼ਬਦਾਂ ਸੁਨੇਹਾ ਦੇ ਦੇਵੇ।
ਬਿਲਕੁਲ ਸੋਨੀ ਵੀਰੇ, ਇਹ ਗੱਲ ਸੱਚ ਆ ਵੀ ਇੱਥੇ ਸਾਡੀ ਪਹਿਲੀ ਪੀੜ੍ਹੀ ਆਸਟ੍ਰੇਲੀਆ ਦੇ ਵਿੱਚ ਪਹੁੰਚੀ ਆ ਤੇ ਸਾਰੇ ਯੰਗ ਬਲੱਡ ਇੱਥੇ ਪਹੁੰਚਿਆ ਹੋਇਆ ਵਾ।
ਜੀ
ਤੇ ਸਾਡੀ ਬੇਨਤੀ ਹੈ ਵੀਰੇ, ਜਦੋਂ ਵੀ ਕਿਤੇ ਆਪਣੇ ਧਰਮ ਦੀ ਗੱਲ ਕਰ ਲਈਏ ਜਾਂ ਆਪਣੀ ਕਮਿਊਨਿਟੀ ਦੀ ਗੱਲ ਕਰੀਏ ਜਾਂ ਕਿਸੇ ਸੁਸਾਇਟੀ ਦੀ ਗੱਲ ਕਰੀਏ, ਉਹਨਾਂ ਨੂੰ ਬਦਲਣ ਵਾਸਤੇ ਨੌਜਵਾਨਾਂ ਨੇ ਬੀੜਾ ਚੁੱਕਿਆ।
ਜੀ।
ਤੁਹਾਡੀ ਇੱਥੇ ਆਉਣਾ ਇੰਨੀ ਵਧੀਆ ਕੰਟਰੀ ਦੇ ਵਿੱਚ ਤੇ ਇੱਥੋਂ ਦੇ ਲੋਕਾਂ ਦਾ ਵਿਹਾਰ ਦੇਖਣਾ ਵੀ ਕੋਈ ਉਹ ਜੈਲਸੀ ਨਹੀਂ ਕਰਦੇ ਇੱਕ ਦੂਜੇ ਨਾਲ, ਕਦੇ ਉਹ ਕਿਸੇ ਦੇ ਨਾਲ ਨਫ਼ਰਤ ਨਹੀਂ ਕਰਦੇ, ਆਪਣੇ ਕੰਮ ਕਰਦੇ ਨੇ। ਤੇ ਉਹੀ ਚੀਜ਼ ਤੁਹਾਨੂੰ ਵੀ ਮਿਲੀ, ਤੁਸੀਂ ਵੀ ਇੱਥੇ ਆ ਕੇ ਕਿਰਤ ਕਮਾਈਆਂ ਕੀਤੀਆਂ ਤੇ ਬਹੁਤ ਵਧੇ ਫੁੱਲੇ ਹੋ।
ਜੀ ਜੀ
ਇਹੀ ਸੁਨੇਹਾ ਪਿੰਡਾਂ 'ਚ ਆਪਾਂ ਵਾਪਸ ਲੈ ਕੇ ਜਾਈਏ। ਸਾਡੇ ਪੰਜਾਬ ਦੇ ਵਿੱਚ ਵੀ, ਸਾਡੇ ਸੋਹਣੇ ਪੰਜਾਬ 'ਚ ਜਦ ਮਰ ਰਹੇ ਬੰਦੇ ਨੂੰ ਵੀ ਦੇਖ ਕੇ ਪਰੇ ਨੂੰ ਮੂੰਹ ਕਰ ਲੈਂਦੇ ਨੇ। ਤੇ ਇਹਨਾਂ ਨੂੰ ਬਦਲਣ ਵਾਸਤੇ ਨੌਜਵਾਨ ਭਰਾਵਾਂ ਨੂੰ ਬੇਨਤੀ ਹੈ ਵੀ ਤੁਸੀਂ ਆਪਣਾ ਉਪਰਾਲਾ ਕਰੋ, ਪਿੰਡਾਂ ਦੇ ਵਿੱਚ ਜਾ ਕੇ ਸੁਨੇਹਾ ਲੈ ਕੇ ਜਾਈਏ। ਲੋਕ ਆਪਣੀ ਜੈਲਸਬਾਜ਼ੀਆਂ, ਨਫ਼ਰਤਾਂ ਛੱਡ ਕੇ, ਆਪਣੀ ਸੈਲਫਿਸ਼ਨੈਸ ਛੱਡ ਕੇ ਆਪਣੇ ਉਸ ਵਿਰਸੇ ਨੂੰ ਸੰਭਾਲੀਏ ਜਿਹਦੇ 'ਚ ਭਾਈ ਕਨ੍ਹਈਆ ਜੀ ਦੀ ਗੱਲ ਕਰਦੇ ਹਾਂ, ਭਗਤ ਪੂਰਨ ਸਿੰਘ ਜੀ ਦੀ ਗੱਲ ਕਰਦੇ ਹਾਂ, ਉਹਨਾਂ ਦੇ ਵਾਰਸ ਹਾਂ ਆਪਾਂ ਤੇ ਉਹਨਾਂ ਦੇ ਦੱਸੇ ਰਾਹ ਤੇ ਚੱਲੀਏ, ਹੋਰਾਂ ਲੋਕਾਂ ਲਈ ਵੀ ਇਨਸਪੀਰੇਸ਼ਨ ਬਣੀਏ। ਬਹੁਤ ਬਹੁਤ ਧੰਨਵਾਦ।
ਜੀ, ਬਹੁਤ ਬਹੁਤ ਸ਼ੁਕਰੀਆ ਬਾਈ ਜੀ। ਅ, ਸੋ ਇਹ ਸਨ ਬਾਈ ਗੁਰਪ੍ਰੀਤ ਸਿੰਘ ਹੁਣੀ ਤੇ ਅਸੀਂ ਆਪ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਅ, ਕਿ ਪ੍ਰਮਾਤਮਾ ਬਾਈ ਹੁਣਾਂ ਨੂੰ ਆਪ ਸਿਹਤਯਾਬੀ ਬਖਸ਼ ਕੇ ਚੜ੍ਹਦੀ ਕਲਾ ਦੇ ਵਿੱਚ ਰੱਖਣਗੇ, ਤਾਂ ਕਿ ਪ੍ਰਮਾਤਮਾ ਵੱਲੇ ਬਖਸ਼ੇ ਹੋਏ ਇਸ ਕਾਰਜ ਨੂੰ ਬਾਈ ਇਸੇ ਤਰੀਕੇ ਦੇ ਨਾਲ ਨਿਭਾਉਂਦੇ ਰਹਿਣ।
ਵਾਹਿਗੁਰੂ ਖਾਲਸਾ,
ਸੋ ਤੁਸੀਂ ਜੁੜੇ ਸੀ BOL Punjabi Nu ਦੇ ਨਾਲ, ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਰੱਖੋ ਆਪਣਾ ਖਿਆਲ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।